ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਇੱਕ ਅਜਿਹੇ ਵਿਸ਼ੇ ਬਾਰੇ ਗੱਲ ਕਰ ਰਹੇ ਹਾਂ ਜਿਹੜਾ ਬਹੁਤ ਜ਼ਰੂਰੀ ਵਿਸ਼ਾ ਹੈ ਅਤੇ ਇਸ ਦਾ ਨਾਤਾ ਹਰੇਕ ਖੇਡ ਅਤੇ ਹਰੇਕ ਖੇਡ ਦੇ ਖਿਡਾਰੀ ਨਾਲ ਜੁੜਦਾ ਹੈ। ਵਿਸ਼ਾ ਹੈ ਖੇਡ ਵਿਗਿਆਨ ਦਾ ਅਤੇ ਖੇਡ ਵਿਗਿਆਨ ਵਿੱਚ ਵੀ ਖਾਸ ਤੌਰ ਤੇ ਕੇਂਦਰ ਬਿੰਦੂ ਰਹੇਗਾ ਫਿਜ਼ੀਓਥੈਰੇਪੀ ਦਾ ਵਿਸ਼ਾ, ਕਿਉਂਕਿ ਇਹ ਇੱਕ ਅਜਿਹਾ ਖੇਡ ਵਿਗਿਆਨ ਹੈ ਜਿਸ ਦੀ ਲੋੜ ਹੁਣ ਹਰੇਕ ਖੇਡ ਵਿੱਚ ਪੈ ਰਹੀ ਹੈ ਅਤੇ ਇਸ ਦਾ ਦਾਇਰਾ ਵੀ ਦਿਨ ਬ ਦਿਨ ਵੱਧ ਰਿਹਾ ਹੈ। ਖੇਡਾਂ ਦੇ ਖੇਤਰ ਵਿੱਚ ਖਿਡਾਰੀਆਂ ਦੇ ਲਈ ਫਿਜ਼ੀਓਥੈਰੇਪੀ ਦਾ ਕੀ ਯੋਗਦਾਨ ਹੈ, ਕੀ ਮਹੱਤਤਾ ਹੈ, ਇਸ ਬਾਰੇ ਅੱਜ ਗੱਲ ਕਰਾਂਗੇ ਅਤੇ ਇਸ ਬਾਰੇ ਗੱਲ ਕਰਨ ਲਈ ਸਾਡੇ ਸਟੂਡੀਓਜ਼ ਵਿੱਚ ਮੌਜੂਦ ਨੇ ਇੱਕ ਅਜਿਹੀ ਸ਼ਖਸੀਅਤ ਜਿਹਦਾ ਲੰਮੇ ਸਮੇਂ ਤੋਂ ਇਸ ਖੇਤਰ ਦੇ ਨਾਲ ਨਾਤਾ ਰਿਹਾ। ਸਵਾਗਤ ਕਰਦੇ ਹਾਂ ਡਾਕਟਰ ਸੁਮਨਦੀਪ ਕੌਰ, ਉੱਘੇ ਖੇਡ ਫਿਜ਼ੀਓਥੈਰੇਪਿਸਟ। ਤੁਹਾਡਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ।
Thank you sir.
ਤੇ ਆਪਾਂ ਗੱਲ ਕਰਾਂਗੇ ਫਿਜ਼ੀਓਥੈਰੇਪੀ ਦੇ ਖੇਡ ਵਿਗਿਆਨ ਬਾਰੇ।
ਜੀ।
ਸਭ ਤੋਂ ਪਹਿਲਾਂ ਤੁਸੀਂ ਸ਼ੁਰੂ ਵਿੱਚ ਸਾਨੂੰ ਇਹ ਦੱਸੋ ਕਿ ਤੁਸੀਂ ਕਿੰਨੇ ਲੰਮੇ ਸਮੇਂ ਤੋਂ ਇਸ ਖੇਤਰ ਨਾਲ ਜੁੜੇ ਹੋਏ, ਇਹਦੇ ਵਿੱਚ ਕੰਮ ਕਰ ਰਹੇ ਹੋ?
ਅਗਰ ਗੱਲ ਕਰਾਂ ਕਿ ਕਿੰਨੇ ਸਮੇਂ ਤੋਂ ਜੁੜੀ ਹੋਈ ਹਾਂ ਤਾਂ ਲਗਭਗ 14 ਸਾਲਾਂ ਤੋਂ, ਤੇ ਪਿਛਲੇ 12 ਸਾਲਾਂ ਤੋਂ ਤਾਂ ਅਸੀਂ ਫਰੰਟ ਤੇ ਨੈਸ਼ਨਲ ਇੰਟਰਨੈਸ਼ਨਲ ਪਲੇਅਰਸ ਦੇ ਨਾਲ ਕੰਮ ਕਰ ਰਹੇ ਹਾਂ।
ਜੀ। ਅੱਛਾ ਜੀ। ਅੱਛਾ ਜੀ।
ਜੀ।
ਤੇ ਹੁਣ ਤੁਹਾਡੇ ਕੋਲੋਂ ਤੁਹਾਡੇ ਸ਼ਬਦਾਂ ਵਿੱਚ ਇਹ ਜਾਣਾਂਗੇ ਕਿ ਜਿਹੜੀ ਫਿਜ਼ੀਓਥੈਰੇਪੀ ਹੈ ਜਾਂ ਖਾਸ ਕਰ ਖੇਡ ਫਿਜ਼ੀਓਥੈਰੇਪੀ ਹੈ, ਇਹਦੇ ਵਿੱਚ ਤੁਹਾਡਾ ਕੀ ਕੰਮ ਹੁੰਦਾ ਹੈ, ਕੀ ਕਾਰਜ ਹੁੰਦਾ ਹੈ, ਕੀ ਜ਼ਿੰਮੇਵਾਰੀ ਹੁੰਦੀ ਹੈ?
ਜੀ, ਦੇਖੋ, ਜੇ ਅਸੀਂ ਮੋਟਾ-ਮੋਟਾ ਦੇਖੀਏ ਤਾਂ ਕਿਹਾ ਜਾਂਦਾ ਹੈ ਕਿ ਜਿਹੜੀ ਫਿਜ਼ੀਓਥੈਰੇਪੀ ਹੈ ਉਹਦਾ ਰੋਲ ਉਸ ਸਮੇਂ ਆਉਂਦਾ ਹੈ ਖਿਡਾਰੀ ਦੀ ਜ਼ਿੰਦਗੀ 'ਚ ਜਦੋਂ ਉਹਦੇ ਕੋਈ ਸੱਟ ਲੱਗਦੀ ਹੈ, ਕੋਈ ਇੰਜਰੀ ਹੁੰਦੀ ਹੈ।
ਜੀ। ਹੂੰ। ਹਾਂਜੀ।
ਪਰ ਅਗਰ ਅਸੀਂ ਇਹਨੂੰ ਛੋਟੇ-ਛੋਟੇ ਲੈਵਲਸ ਦੇ ਵਿੱਚ ਵੰਡ ਕੇ ਦੇਖੀਏ ਤਾਂ ਇੱਕ ਪਲੇਅਰ ਨੂੰ, ਇੱਕ ਖਿਡਾਰੀ ਨੂੰ ਬਣਾਉਣ ਦੇ ਵਿੱਚ ਫਿਜ਼ੀਓਥੈਰੇਪਿਸਟ ਦਾ ਬਹੁਤ ਵੱਡਾ ਰੋਲ ਆ ਜਾਂਦਾ ਹੈ।
ਜੀ।
ਜਿਵੇਂ ਕਿ ਅਗਰ ਇੱਕ ਖਿਡਾਰੀ ਜਦੋਂ ਕੋਈ ਗੇਮ ਸ਼ੁਰੂ ਕਰਦਾ ਹੈ, ਅਗਰ ਉਹ ਉਸ ਟਾਈਮ ਤੋਂ ਹੀ ਇੱਕ ਫਿਜ਼ੀਓਥੈਰੇਪਿਸਟ ਦੇ ਨਾਲ ਜੁੜਿਆ ਹੁੰਦਾ ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਉਹਦੇ ਮਸਲਸ ਨੂੰ ਸਟਰੋਂਗ ਕਰਦੇ ਹਾਂ ਜਿਹੜੇ ਉਸ ਗੇਮ ਵਾਸਤੇ ਰਿਕੁਆਇਰਡ ਹੁੰਦੇ ਨੇ।
ਜੀ।
ਜਿਵੇਂ ਕਿ ਅਗਰ ਇੱਕ ਹਾਕੀ ਪਲੇਅਰ ਹੈ ਤਾਂ ਮੈਨੂੰ ਉਹਦੀਆਂ ਲੈਗਸ ਨੂੰ, ਉਹਦੇ ਸ਼ੋਲਡਰਸ ਨੂੰ, ਉਹਦੀਆਂ ਐਲਬੋਜ਼ ਨੂੰ ਕਿਸ ਤਰੀਕੇ ਨਾਲ ਸਟਰੋਂਗ ਕਰਨਾ, ਜੇ ਮੈਂ ਉਸੇ ਟਾਈਮ ਤੋਂ ਹੀ ਸ਼ੁਰੂ ਕਰ ਦਾਂਗੀ ਤਾਂ ਰਿਜ਼ਲਟ ਬਹੁਤ ਅੱਛੇ ਆਉਣਗੇ ਅਤੇ ਉਹਦੀ ਇੰਜਰੀ ਦੇ ਜਿਹੜੇ ਚਾਂਸਸ ਨੇ ਉਹ ਵੀ ਬਹੁਤ ਜ਼ਿਆਦਾ ਘੱਟ ਜਾਣਗੇ।
ਹੂੰ। ਜੀ। ਜੀ।
ਠੀਕ ਹੈ।
ਜੀ।
ਸੋ ਫਿਜ਼ੀਓਥੈਰੇਪਿਸਟ ਦਾ ਜਿਹੜਾ ਰੋਲ ਹੈ ਉਹ ਖਿਡਾਰੀ ਦੀ ਲਾਈਫ ਦੇ ਵਿੱਚ ਹਰ ਇੱਕ ਲੈਵਲ 'ਤੇ ਆਉਂਦਾ।
ਜੀ।
ਜਿਵੇਂ ਕਿ ਅਸੀਂ ਉਹਦੀ ਇੰਜਰੀ ਪ੍ਰੀਵੈਂਸ਼ਨ ਕਰਵਾਉਂਦੇ ਹਾਂ, ਜੇ ਇੰਜਰੀ ਹੋ ਜਾਂਦੀ ਹੈ ਤਾਂ ਅਸੀਂ ਇੰਜਰੀ ਦੇ ਉੱਤੇ ਕੰਮ ਕਰਦੇ ਹਾਂ।
ਹੂੰ। ਜੀ।
ਇਸ ਤੋਂ ਇਲਾਵਾ ਉਹਦੀ ਮੈਂਟਲ ਟ੍ਰੇਨਿੰਗ, ਉਹਦੀ ਡਾਈਟ ਐਂਡ ਨਿਊਟ੍ਰੀਸ਼ਨ ਅਤੇ ਉਹਦੀ ਜਨਰਲ ਫਿਟਨੈਸ, ਅਤੇ ਇਹਦੇ ਨਾਲ ਨਾਲ ਜਦੋਂ ਕੋਈ ਖਿਡਾਰੀ ਕੋਈ ਗੇਮ ਖੇਡ ਕੇ ਆਉਂਦਾ ਤਾਂ ਉਹਦੀ ਰਿਕਵਰੀ ਦੇ ਵਿੱਚ ਵੀ ਫਿਜ਼ੀਓਥੈਰੇਪਿਸਟ ਦਾ ਬਹੁਤ ਲੰਬਾ ਅਤੇ ਵੱਡਾ ਰੋਲ ਹੁੰਦਾ ਹੈ।
ਜੀ। ਜੀ।
ਜੀ।
ਸੋ ਬਹੁਤ ਵੱਡਾ ਇੱਕ ਰੋਲ ਹੈ ਫਿਜ਼ੀਓਥੈਰੇਪੀ ਦਾ ਤੇ ਅਸੀਂ ਖਿਡਾਰੀ ਨੂੰ ਸਫਲ ਹੋਇਆਂ ਵੇਖਦੇ ਹਾਂ ਕਿ ਉਹ ਵੱਡੇ ਵੱਡੇ ਖਿਤਾਬ ਜਿੱਤ ਰਿਹਾ ਹੈ।
ਜੀ। ਜੀ ਬਿਲਕੁਲ। ਜੀ।
ਉਹਦੇ ਪਿੱਛੇ ਜਿੰਨਾ ਕੋਚਿੰਗ ਦਾ ਰੋਲ ਹੈ, ਉਨਾ ਫਿਜ਼ੀਓਥੈਰੇਪੀ ਦਾ ਵੀ ਭੂਮਿਕਾ ਹੁੰਦੀ ਹੈ, ਜਿਹੜੀ ਸ਼ਾਇਦ ਸਾਨੂੰ ਨਜ਼ਰ ਨਹੀਂ ਆਉਂਦੀ, ਪਰ ਉਹ ਭੂਮਿਕਾ ਮੌਜੂਦ ਹੁੰਦੀ ਹੈ।
ਜੀ ਬਿਲਕੁਲ। ਦੇਖੋ, ਇਹ ਇੱਕ ਟੀਮ ਵਰਕ ਹੈ।
ਜੀ।
ਇੱਕ ਕੋਚ ਹੋ ਗਿਆ, ਇੱਕ ਫਿਜ਼ੀਓਥੈਰੇਪਿਸਟ ਹੋ ਗਿਆ, ਇੱਕ ਮੈਂਟਲ ਟ੍ਰੇਨਿੰਗ ਕੋਚ ਹੋ ਗਿਆ, ਇੱਕ ਡਾਈਟ ਐਂਡ ਨਿਊਟ੍ਰੀਸ਼ਨ ਸਪੈਸ਼ਲਿਸਟ ਹੋ ਗਿਆ।
ਹੂੰ। ਜੀ।
ਇਹ ਸਾਰੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਨੇ ਤੇ ਇੱਕ ਖਿਡਾਰੀ ਦੀ ਗਰੋਥ ਦੇ ਵਿੱਚ ਇਹਨਾਂ ਦਾ ਇੱਕ ਬੈਕਗਰਾਉਂਡ ਤੇ ਵਰਕ ਹੁੰਦਾ ਹੈ, ਜੋ ਕਿ ਜਦੋਂ ਖਿਡਾਰੀ ਮੈਡਲ ਲੈ ਕੇ ਆਉਂਦਾ ਹੈ ਤਾਂ ਉਹਦੇ ਵਿੱਚ ਹਰ ਇੱਕ ਨੂੰ ਖੁਸ਼ੀ ਹੁੰਦੀ ਹੈ ਤੇ ਹਰ ਇੱਕ ਦੇ ਹੀ ਝਲਕਦਾ ਹੈ।
ਹੂੰ। ਜੀ। ਜੀ।
ਜੀ।
ਤੇ ਹੁਣ ਤੁਸੀਂ ਦੱਸਿਆ ਕਿ ਤੁਸੀਂ ਲੰਮੇ ਸਮੇਂ ਤੋਂ ਇਸ ਖੇਤਰ ਨਾਲ ਜੁੜੇ ਹੋਏ ਹੋ, ਤੇ ਸਾਨੂੰ ਇਹ ਵੀ ਜਾਣਕਾਰੀ ਦਿਓ ਕਿ ਕਿਹੜੇ-ਕਿਹੜੇ ਨਾਮੀ ਖਿਡਾਰੀ ਜਾਂ ਕੁਝ ਖਿਡਾਰੀਆਂ ਦਾ ਤੁਸੀਂ ਜ਼ਿਕਰ ਕਰਨਾ ਚਾਹੋਗੇ ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕੀਤਾ, ਜਿਨ੍ਹਾਂ ਵੱਲ ਤੁਸੀਂ ਧਿਆਨ ਦਿੱਤਾ, ਉਹਨਾਂ ਖਿਡਾਰੀਆਂ ਬਾਰੇ ਵੀ ਜ਼ਰੂਰ ਦੱਸੋ।
ਜੀ ਬਿਲਕੁਲ। ਵੈਸੇ ਤਾਂ ਲਿਸਟ ਬਹੁਤ ਲੰਬੀ ਹੋ ਜਾਏਗੀ, ਪਰ ਅਗਰ ਆਪਾਂ ਕੁਛ ਕੁ ਜਿਹੜੇ ਸਾਡੇ ਨਾਲ ਜੁੜੇ ਹੋਏ ਨੈਸ਼ਨਲ ਇੰਟਰਨੈਸ਼ਨਲ ਪਲੇਅਰਸ ਹੈ ਉਹਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਤਜਿੰਦਰਪਾਲ ਸਿੰਘ ਤੂਰ, ਜਿਹੜੇ ਸਾਡੇ ਏਸ਼ੀਅਨ ਗੋਲਡ ਮੈਡਲਿਸਟ ਤੇ ਰਿਕਾਰਡ ਹੋਲਡਰ ਰਹੇ ਨੇ।
ਜੀ। ਜੀ। ਹਾਂਜੀ।
ਸੋ ਉਹਨਾਂ ਨਾਲ ਮੈਂ 2014 ਤੋਂ ਜੁੜੀ ਹੋਈ ਹਾਂ।
ਜੀ।
ਸੋ ਉਸ ਤੋਂ ਇਲਾਵਾ ਸਾਡੇ ਇੰਟਰਨੈਸ਼ਨਲ ਐਥਲੀਟ ਨੇ ਅਰਪਿੰਦਰ ਸਿੰਘ, ਉਹਨਾਂ ਦੇ ਨਾਲ ਫਿਰ ਸਾਡੀ ਹਾਕੀ ਟੀਮ ਦੇ ਵਿੱਚ ਸਾਡੇ ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਸਿੰਘ, ਮਨਦੀਪ ਸਿੰਘ, ਸੋ ਇਹਨਾਂ ਸਾਰਿਆਂ ਦੇ ਨਾਲ ਵੀ ਇੱਕ ਸਾਡਾ ਇੱਕ ਪੂਰੀ ਟੀਮ ਵਾਂਗੂ ਅਸੀਂ ਚੱਲਦੇ ਹਾਂ।
ਜੀ। ਹਾਂਜੀ। ਜੀ।
ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਦੀ ਐਥਲੈਟਿਕਸ ਦੀ ਟੀਮ ਹੈ, ਕਬੱਡੀ ਦੀ ਟੀਮ ਹੈ, ਉਹਦੇ ਨਾਲ ਜੁੜ ਕੇ ਵੀ ਅਸੀਂ ਕੰਮ ਕਰ ਰਹੇ ਹਾਂ।
ਹਾਂਜੀ। ਜੀ।
ਇਸ ਤੋਂ ਇਲਾਵਾ ਬਹੁਤ ਸਾਰੇ ਨੈਸ਼ਨਲ ਇੰਟਰਨੈਸ਼ਨਲ ਗੋਲਫਰਸ ਨੇ ਜਿਨ੍ਹਾਂ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ।
ਜੀ।
ਜੀ।
ਸੋ ਗੱਲ ਫਿਰ ਉਹੀ ਆਉਂਦੀ ਹੈ ਕਿ ਹਰੇਕ ਖੇਡ ਵਿੱਚ ਹਰੇਕ ਖਿਡਾਰੀ ਨੂੰ ਫਿਜ਼ੀਓਥੈਰੇਪੀ ਦੀ ਲੋੜ ਪੈਂਦੀ ਹੈ ਤੇ ਨਾਲ ਮਿਲ ਕੇ ਕੰਮ ਕਰਨਾ ਹੁੰਦਾ, ਜਿਵੇਂ ਕਿ ਤੁਸੀਂ ਪਹਿਲਾਂ ਕਿਹਾ ਕਿ ਇਕੱਠਿਆਂ ਮਿਲ ਕੇ ਸਾਰਾ ਟੀਚਾ ਜਿਹੜਾ ਮੁਕੰਮਲ ਹੁੰਦਾ ਹੈ।
ਜੀ ਬਿਲਕੁਲ। ਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਤੁਸੀਂ ਜ਼ਿਕਰ ਵੀ ਕੀਤਾ ਥੋੜ੍ਹਾ ਜਿਹਾ ਕਿ ਫਿਜ਼ੀਓਥੈਰੇਪੀ ਦੀ ਲੋੜ ਕਦੋਂ ਕੁ ਪੈਂਦੀ ਹੈ।
ਜੀ।
ਜ਼ਰੂਰੀ ਨਹੀਂ ਕਿ ਜਦੋਂ ਸੱਟ ਲੱਗ ਰਹੀ ਹੈ ਖਿਡਾਰੀ ਨੂੰ ਉਦੋਂ ਹੀ ਫਿਜ਼ੀਓਥੈਰੇਪਿਸਟ ਦੇ ਕੋਲ ਜਾਣਾ ਚਾਹੀਦਾ ਹੈ। ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ ਕਿ ਕਿਹੜੀ ਉਮਰ ਤੋਂ ਜਾਂ ਕਿਹੜੇ ਪੜਾਅ ਤੋਂ ਇੱਕ ਖਿਡਾਰੀ ਨੂੰ ਫਿਜ਼ੀਓਥੈਰੇਪਿਸਟ ਦੀ ਸਲਾਹ ਲੈਣੀ ਜਾਂ ਉਹਨਾਂ ਦੇ ਨਾਲ ਜੁੜਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ?
ਜੀ ਬਿਲਕੁਲ। ਦੇਖੋ, ਜੋ ਤਾਂ ਸਾਡੇ ਕੋਲ ਬਹੁਤ ਸਾਰੇ ਬਡਿੰਗ ਪਲੇਅਰਸ ਆ ਰਹੇ ਨੇ, ਜਿਵੇਂ ਬੈਡਮਿੰਟਨ ਦੇ ਬਹੁਤ ਸਾਰੇ ਨੈਸ਼ਨਲ ਪਲੇਅਰਸ ਮੇਰੇ ਕੋਲ ਆ ਰਹੇ ਨੇ, ਅਤੇ ਜਦੋਂ ਉਹ ਗੇਮ ਸਟਾਰਟ ਕਰਦੇ ਨੇ ਤਾਂ ਅੱਜ ਕੱਲ੍ਹ ਤਾਂ ਦੇਖੋ ਹੁਣ ਕਹਿ ਲਓ ਕਿ ਸਕੋਪ ਬਹੁਤ ਵਧ ਗਿਆ ਫਿਜ਼ੀਓਥੈਰੇਪੀ ਦਾ।
ਹਾਂਜੀ। ਜੀ। ਹੂੰ।
ਕੋਚਿਸ ਅਤੇ ਪੇਰੈਂਟਸ ਉਹ ਸਿੱਧਾ ਹੀ ਸਾਡੇ ਕੋਲ ਲੈ ਕੇ ਆਉਂਦੇ ਨੇ ਕਿ ਸਾਡਾ ਬੱਚਾ ਗੇਮ ਸ਼ੁਰੂ ਕਰ ਰਿਹਾ।
ਜੀ।
ਸੋ ਅਸੀਂ ਉਸ ਲੈਵਲ 'ਤੇ ਉਹਨਾਂ ਦੀਆਂ ਇੱਕ ਫਾਈਲਸ ਤਿਆਰ ਕਰ ਲਈਦੀਆਂ, ਜਿਹਦੇ ਵਿੱਚ ਅਸੀਂ ਉਹਨਾਂ ਦੇ ਬਾਡੀ ਪੋਸਚਰ ਦੀ ਅਸੈਸਮੈਂਟ, ਉਹਨਾਂ ਦੀ ਮਸਲ ਪਾਵਰ ਦੀ ਅਸੈਸਮੈਂਟ, ਉਹਨਾਂ ਦੀ ਫੁੱਲ ਬਾਡੀ ਅਸੈਸਮੈਂਟ ਕਰਕੇ ਜਿਹੜੀ ਗੇਮ ਉਹ ਕਰ ਰਹੇ ਨੇ ਕੀ ਉਹਦੇ ਕੇਪੇਬਲ ਨੇ, ਅਤੇ ਜੇ ਉਹ ਕੇਪੇਬਲ ਨੇ ਤਾਂ ਉਹਦੇ ਵਿੱਚ ਉਹਨਾਂ ਦੇ ਮਸਲਸ ਨੂੰ ਹੋਰ ਕਿੰਨੀ ਪਾਵਰ ਜਾਂ ਸਟਰੈਂਥ ਦੇਣ ਦੀ ਲੋੜ ਹੈ, ਕਿੰਨੀ ਕੁ ਟਾਈਟਨੈਸ ਨੂੰ ਰਿਲੀਜ਼ ਕਰਨ ਦੀ ਲੋੜ ਹੈ, ਅਸੀਂ ਉਹਦੇ 'ਤੇ ਕੰਮ ਕਰਦੇ ਹਾਂ ਤਾਂ ਕਿ ਸਾਡੇ ਕੋਲ ਇੱਕ ਰਿਕਾਰਡ ਬਣ ਜਾਂਦਾ ਅਤੇ ਫਿਰ ਅਸੀਂ ਉਹਦੀ ਗੇਮ ਦੇ ਡਿਊਰਿੰਗ ਉਹਦੇ ਨਾਲ ਚੰਗੇ ਤਰੀਕੇ ਨਾਲ ਉਹਦੀ ਪਰਫੋਰਮੈਂਸ ਨੂੰ ਬੈਟਰ ਕਰਨ ਦੇ ਵਿੱਚ ਕੰਮ ਕਰ ਸਕਦੇ ਹਾਂ।
ਜੀ। ਹੂੰ। ਜੀ। ਜੀ। ਜੀ।
ਅਦਰਵਾਈਜ਼ ਜੋ ਪਲੇਅਰਸ ਬਹੁਤ ਅੱਛਾ ਖੇਡ ਰਹੇ ਨੇ, ਠੀਕ ਹੈ।
ਹੂੰ
ਸੋ ਉਹਨਾਂ ਦੀ ਵੀ ਕੀ ਹੁੰਦਾ ਕਿ ਜੇ ਮੰਨ ਲਓ ਉਹਨਾਂ ਦਾ ਕੋਈ ਮੇਜਰ ਕੰਪੀਟੀਸ਼ਨ ਆ ਰਿਹਾ, ਤੇ ਉਸ ਕੰਪੀਟੀਸ਼ਨ ਦੇ ਡਿਊਰਿੰਗ ਅਸੀਂ ਕੀ ਕਰਦੇ ਹਾਂ ਕਿ ਅੱਛਾ, ਮੰਨ ਲਓ 3 ਮਹੀਨੇ ਬਾਅਦ ਕੰਪੀਟੀਸ਼ਨ ਹੈ, ਤਾਂ ਪਲੇਅਰ ਸਾਡੇ ਕੋਲ ਆਉਂਦਾ ਕਿ 3 ਮਹੀਨੇ ਬਾਅਦ ਮੇਰਾ ਇੱਕ ਕੰਪੀਟੀਸ਼ਨ ਹੈ, ਸੋ ਮੇਰੀ ਉਹਦੇ ਵਾਸਤੇ ਤਿਆਰੀ ਕਰਵਾਈ ਜਾਵੇ।
ਜੀ।
ਉਸ ਤਿਆਰੀ ਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਅਸੀਂ ਅਗੇਨ ਉਹੀ ਬਾਡੀ ਅਸੈਸਮੈਂਟ, ਪੋਸਚਰ ਅਸੈਸਮੈਂਟ ਕਰਕੇ ਜਿਹੜਾ ਐਥਲੀਟ ਹੈ ਜਾਂ ਕੋਈ ਵੀ ਪਲੇਅਰ ਹੈ, ਉਹਦੇ ਮਸਲਸ ਨੂੰ ਕਿੱਥੇ ਰਿਲੈਕਸ ਕਰਨਾ, ਕਿੱਥੇ ਪਾਵਰ ਦੇਣੀ ਹੈ, ਕਿੱਥੇ ਬੈਲੈਂਸ ਟ੍ਰੇਨਿੰਗ ਦੇਣੀ ਹੈ, ਉਹ ਸਾਰੀਆਂ ਚੀਜ਼ਾਂ ਕਰਦੇ ਤਾਂ ਕਿ ਇੰਜਰੀ ਨਾਮ ਦੀ ਚੀਜ਼ ਜਿਹੜੀ ਆ ਉਹ ਪਲੇਅਰ ਦੀ ਲਾਈਫ 'ਚ ਆਵੇ ਨਾ।
ਹੂੰ ਜੀ। ਜੀ ਜੀ।
ਇਸ ਤੋਂ ਇਲਾਵਾ ਹੁਣ ਹਰ ਇੱਕ ਪਲੇਅਰ ਦਾ ਇੱਕ ਗੋਲ ਹੁੰਦਾ, ਟੀਚਾ ਹੁੰਦਾ, ਸੋ ਉਹਨੂੰ ਅਚੀਵ ਕਰਨ ਲੱਗਿਆਂ ਉਹਨੂੰ ਸਟ੍ਰੈਸ ਵੀ ਹੁੰਦਾ, ਐਨਜ਼ਾਈਟੀ ਵੀ ਹੁੰਦੀ, ਪੀਅਰ ਪ੍ਰੈਸ਼ਰ ਵੀ ਹੁੰਦਾ, ਕੋਚਿਸ ਦਾ ਪ੍ਰੈਸ਼ਰ ਵੀ ਹੁੰਦਾ, ਫੈਮਿਲੀ ਦਾ ਪ੍ਰੈਸ਼ਰ ਵੀ ਹੁੰਦਾ।
ਹੂੰ ਹੂੰ ਜੀ।
ਸੋ ਉਹਨਾਂ ਸਾਰੀਆਂ ਚੀਜ਼ਾਂ ਨਾਲ ਡੀਲ ਕਰਨ ਵਾਸਤੇ ਅਸੀਂ ਉਹਨੂੰ ਮੈਂਟਲ ਟ੍ਰੇਨਿੰਗ ਵੱਲ ਵੀ ਲੈ ਕੇ ਜਾਂਦੇ ਹਾਂ।
ਜੀ।
ਅਤੇ ਇਸ ਤੋਂ ਇਲਾਵਾ ਕਿਉਂਕਿ ਇੱਕ ਪਲੇਅਰ ਨੇ ਬਹੁਤ ਲੰਬੇ ਟਾਈਮ ਤੱਕ ਗਰਾਊਂਡ ਵਿੱਚ ਰਹਿਣਾ, ਉਹਨੂੰ ਰਿਕਵਰੀ ਵੀ ਚਾਹੀਦੀ ਹੈ, ਉਹਨੂੰ ਸਟਰੈਂਥ ਵੀ ਚਾਹੀਦੀ ਹੈ, ਸੋ ਉਹਦੇ ਵਾਸਤੇ ਉਹਨੂੰ ਕਿਸ ਤਰੀਕੇ ਦੀ ਡਾਈਟ ਚਾਹੀਦੀ ਹੈ, ਕੀ ਖਾਣਾ ਹੈ, ਸੋ ਇਹਨਾਂ ਸਾਰੀਆਂ ਚੀਜ਼ਾਂ ਲਈ ਅਸੀਂ ਗਾਈਡ ਕਰਦੇ ਹਾਂ ਸਾਈਡ ਬਾਏ ਸਾਈਡ।
ਜੀ। ਜੀ।
ਅਤੇ ਇਸ ਤੋਂ ਇਲਾਵਾ ਜਦੋਂ ਪਲੇਅਰ ਪੂਰਾ ਹਫਤਾ ਖੇਡ ਰਿਹਾ ਤਾਂ ਉਹਦੇ ਮਸਲਸ ਟਾਈਟ ਵੀ ਹੋਣਗੇ, ਉਹਨੂੰ ਰਿਕਵਰੀ ਦੀ ਲੋੜ ਵੀ ਹੋਏਗੀ।
ਹੂੰ
ਸੋ ਸਾਡਾ ਇੱਕ ਮੇਨ ਗੋਲ ਹੁੰਦਾ ਕਿ ਉਹਨੂੰ ਰਿਕਵਰੀ ਸੈਸ਼ਨਸ, ਜਿਹਨੂੰ ਅਸੀਂ ਫੁੱਲ ਬਾਡੀ ਰਿਲੈਕਸੇਸ਼ਨ ਕਹਿ ਦਿੰਦੇ ਹਾਂ, ਉਹ ਵੀ ਪ੍ਰੋਵਾਈਡ ਕਰਦੇ ਹਾਂ।
ਜੀ। ਜੀ। ਸੋ ਸਮਾਂ ਚਾਹੀਦਾ ਹੁੰਦਾ ਹੈ ਫਿਜ਼ੀਓਥੈਰੇਪਿਸਟ ਨੂੰ ਵੀ ਹਰੇਕ ਚੀਜ਼ ਜਾਣਨ ਦਾ, ਸਮਝਣ ਦਾ। ਸੋ ਖਿਡਾਰੀ ਨੂੰ ਵੱਧ ਤੋਂ ਵੱਧ ਸਮਾਂ ਇਸ ਬੰਨੇ ਵੀ ਦੇਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ।
ਤੇ ਜਦੋਂ ਆਪਾਂ ਗੱਲ ਕਰਦੇ ਹਾਂ ਸੱਟਾਂ ਦੀ ਜਾਂ ਸਰੀਰਕ ਤੌਰ 'ਤੇ ਆਉਣ ਵਾਲੀਆਂ ਤਕਲੀਫਾਂ ਦੀ, ਤਾਂ ਤੁਹਾਡਾ ਹੁਣ ਤੱਕ ਦਾ ਤਜਰਬਾ ਕੀ ਕਹਿੰਦਾ ਕਿ ਖਿਡਾਰੀਆਂ ਨੂੰ ਆਮ ਤੌਰ 'ਤੇ ਕਿਹੜੀਆਂ ਸੱਟਾਂ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ ਜਾਂ ਜਿਨ੍ਹਾਂ ਦਾ ਜ਼ਿਆਦਾ ਸਾਹਮਣਾ ਕਰਨਾ ਪੈਂਦਾ? ਕੁਝ ਅਜਿਹੀਆਂ ਦਿੱਕਤਾਂ ਜੋ ਤੁਸੀਂ ਵੇਖੀਆਂ, ਸਮਝੀਆਂ, ਉਹਨਾਂ ਬਾਰੇ ਵੀ ਦੱਸਿਓ।
ਦੇਖੋ ਸਰ, ਅਗਰ ਇਸ ਬਾਰੇ 'ਚ ਅਸੀਂ ਗੱਲ ਕਰੀਏ ਨਾ, ਤਾਂ ਹਰ ਇੱਕ ਗੇਮ ਦੀਆਂ ਆਪਣੀਆਂ ਅਲੱਗ ਸੱਟਾਂ ਨੇ।
ਜੀ।
ਹੁਣ ਜਿਵੇਂ ਕਿ ਅਸੀਂ ਗੱਲ ਕਰੀਏ ਹਾਕੀ ਪਲੇਅਰਸ ਦੀ, ਤੇ ਉਹਨਾਂ ਦੇ ਐਂਕਲ ਤੇ ਨੀ ਦੀ ਇੰਜਰੀ ਬਹੁਤ ਜ਼ਿਆਦਾ ਹੈ।
ਹੂੰ ਜੀ।
ਜੇ ਮੈਂ ਗੱਲ ਕਰਾਂ ਐਥਲੈਟਿਕਸ ਦੇ ਵਿੱਚ ਸਪ੍ਰਿੰਟਰਸ ਦੀ, 400 ਮੀਟਰ ਹਰਡਲਸ ਦੀ, 100 ਮੀਟਰ ਦੀ, ਤਾਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹਦੇ 'ਚ ਉਹਨਾਂ ਦੇ ਹਿੱਪ ਬਹੁਤ ਜ਼ਿਆਦਾ ਲੌਕ ਹੁੰਦੇ ਨੇ, ਤਾਂ ਹਿੱਪ ਜੁਆਇੰਟ ਦੀ ਲੌਕਿੰਗ ਦੀ ਪ੍ਰੋਬਲਮ ਉਹਨਾਂ ਨੂੰ ਬਹੁਤ ਜ਼ਿਆਦਾ ਆਉਂਦੀ ਹੈ।
ਹਾਂਜੀ ਹਾਂਜੀ। ਅੱਛਾ ਜੀ। ਜੀ।
ਸੋ ਹਰ ਇੱਕ ਗੇਮ ਦੀਆਂ ਆਪਣੀਆਂ ਇੰਜਰੀਜ਼ ਨੇ, ਰੈਸਲਿੰਗ ਦੀਆਂ ਆਪਣੀਆਂ ਇੰਜਰੀਜ਼ ਨੇ।
ਜੀ। ਜੀ।
ਸੋ ਅਸੀਂ ਕਦੀ ਵੀ ਇਹ ਕੁਆਂਟੀਫਾਈ ਨਹੀਂ ਕਰ ਸਕਦੇ ਕਿ ਇਹ ਇੰਜਰੀਜ਼ ਪਲੇਅਰ ਨੂੰ ਜ਼ਿਆਦਾ ਹੋਣਗੀਆਂ, ਇਹ ਹਰ ਇੱਕ ਦੀ ਗੇਮ ਦੇ ਅਕੋਰਡਿੰਗ ਹੋਣਗੀਆਂ।
ਹੂੰ ਜੀ।
ਅਗੇਨ ਉਹਦੀ ਸਾਈਡ ਡੋਮੀਨੈਂਟ ਕਿਹੜੀ ਹੈ, ਉਹ ਕਿੱਦਾਂ ਖੇਡਦਾ।
ਜੀ। ਜੀ।
ਸ਼ਾਰਟ ਪੁੱਟ ਨੂੰ ਖੇਡਣ ਦੇ ਵੀ ਕਮ ਸੇ ਕਮ 10 ਤੋਂ 15 ਤਰੀਕੇ ਨੇ ਥਰੋ ਮਾਰਨ ਦੇ।
ਅੱਛਾ ਜੀ।
ਸੋ ਪਲੇਅਰ ਕਿਹੜਾ ਮਸਲ ਯੂਜ਼ ਕਰ ਰਿਹਾ, ਉਹਦੇ 'ਤੇ ਡਿਪੈਂਡੈਂਟ ਹੈ ਕਿ ਉਹਦੇ ਓਵਰ ਯੂਜ਼ ਕਿੰਨਾ ਹੋ ਰਿਹਾ ਔਰ ਕਿਹੜੀ ਇੰਜਰੀ ਹੋ ਰਹੀ ਹੈ।
ਜੀ। ਜੀ। ਜੀ।
ਸੋ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕ ਪਲੇਅਰ ਨੂੰ ਕਿਹੜੀ ਇੰਜਰੀ ਹੋ ਰਹੀ ਹੈ, ਆਪਾਂ ਇਹ ਕਹਿ ਸਕਦੇ ਹਾਂ ਕਿ ਹਰ ਇੱਕ ਪਲੇਅਰ, ਮਤਲਬ ਇੱਕ ਗੇਮ 'ਚ ਕਿਹੜੀ ਇੰਜਰੀ ਹੋ ਰਹੀ ਹੈ, ਆਪਾਂ ਇਸ ਗੱਲ 'ਤੇ ਨਹੀਂ ਆ ਸਕਦੇ।
ਹੂੰ ਜੀ।
ਸਬਜੈਕਟਿਵਲੀ ਇੱਕ ਪਲੇਅਰ ਨੂੰ ਬਾਰ-ਬਾਰ ਕਿਹੜੀ ਇੰਜਰੀ ਹੋ ਰਹੀ ਹੈ, ਅਸੀਂ ਉਹਦੇ 'ਤੇ ਕੰਮ ਕਰ ਸਕਦੇ।
ਜੀ। ਜੀ।
ਇਸੇ ਕਰਕੇ ਲੋੜ ਹੈ ਕਿ ਇੱਕ ਫਿਜ਼ੀਓਥੈਰੇਪਿਸਟ ਦੇ ਨਾਲ ਜੁੜ ਕੇ ਰਹੋ, ਤਾਂ ਕਿ ਜਦੋਂ ਵੀ ਤੁਹਾਨੂੰ ਇੰਜਰੀ ਹੁੰਦੀ ਉਹਨੂੰ ਸਮਝ ਹੋਵੇ ਕਿ ਅੱਛਾ, ਇਹਦਾ ਟੈਕਨੀਕ ਇਹ ਹੈ, ਇਹ ਟੈਕਨੀਕ ਦੇ ਕਰਕੇ ਇਹਦੇ ਇਹ ਮਸਲ 'ਤੇ ਪ੍ਰੈਸ਼ਰ ਆ ਰਿਹਾ, ਇਹਨੂੰ ਕਿੱਦਾਂ ਰਿਲੀਜ਼ ਕਰਨਾ ਜੀ।
ਜੀ। ਜੀ।
ਸੋ ਬਹੁਤ ਵੱਡਾ ਦਾਇਰਾ ਹੈ ਇਹਦੇ ਵਿੱਚ ਲੱਗਣ ਵਾਲੀਆਂ ਸੱਟਾਂ ਦਾ ਵੀ ਤੇ ਖੇਡ ਦੇ ਵਿੱਚ ਜੋ ਸਰੀਰਕ ਤੌਰ ਤੇ ਤਕਲੀਫ ਹੁੰਦੀ ਹੈ।
ਜੀ ਬਿਲਕੁਲ। ਹਾਂਜੀ।
ਤੇ ਇੱਕ ਤਕਲੀਫ ਅਜਿਹੀ ਵੀ ਹੈ ਜਿਹੜੀ ਦਰਸ਼ਕਾਂ ਨੇ ਬਹੁਤ ਆਮ ਤੌਰ ਤੇ ਵੇਖੀ ਹੋਵੇਗੀ, ਆਮ ਜੀਵਨ ਵਿੱਚ ਵੀ ਕਈ ਵਾਰੀ ਆਪਾਂ ਵੇਖਦੇ ਹਾਂ, ਜਿਹਨੂੰ ਅੰਗਰੇਜ਼ੀ ਵਿੱਚ ਕ੍ਰੈਂਪਸ ਕਹਿ ਦਿੱਤਾ ਜਾਂਦਾ, ਪੰਜਾਬੀ 'ਚ ਇਹਨੂੰ ਕੜੱਲ ਕਹਿ ਦਿੰਦੇ ਆ।
ਜੀ। ਜੀ। ਹੂੰ ਹੂੰ।
ਸੋ ਇਹ ਜਿਹੜੀ ਸਮੱਸਿਆ ਆ, ਇਹ ਕਿਉਂ ਆਉਂਦੀ ਹੈ ਜਾਂ ਇਹਦੇ ਲਈ ਫਿਰ ਕੀ ਕੀਤਾ ਜਾ ਸਕਦਾ ਹੈ ਖਿਡਾਰੀ ਵੱਲੋਂ?
ਦੇਖੋ, ਕ੍ਰੈਂਪਸ ਦੇ ਦੋ ਕਾਰਨ ਹੁੰਦੇ ਨੇ।
ਜੀ।
ਕ੍ਰੈਂਪਸ ਦਾ ਸਭ ਤੋਂ ਵੱਡਾ ਕਾਰਨ ਹੈਗਾ ਡੀਹਾਈਡਰੇਸ਼ਨ। ਸੋ ਇਸੇ ਕਰਕੇ ਆਮ ਲੋਕਾਂ 'ਚ ਵੀ ਜ਼ਿਆਦਾ ਹੁੰਦਾ, ਕਿਉਂਕਿ ਆਮ ਲੋਕ ਪਾਣੀ 'ਤੇ ਇੰਨਾ ਫੋਕਸ ਨਹੀਂ ਕਰਦੇ, ਪਾਣੀ ਨਹੀਂ ਪੀਂਦੇ।
ਅੱਛਾ ਜੀ। ਹਾਂਜੀ। ਜੀ।
ਸੋ 3 ਲੀਟਰ ਐਵਰੇਜ ਹਰ ਇੱਕ ਇਨਸਾਨ ਨੂੰ ਪਾਣੀ ਦਿਨ 'ਚ ਪੀਣਾ ਚਾਹੀਦਾ।
ਅੱਛਾ ਜੀ।
ਪਲੇਅਰ ਲਈ ਉਹ 5 ਤੋਂ 7 ਲੀਟਰ 'ਤੇ ਚਲੇ ਜਾਂਦਾ। ਅਗਰ ਉਹਦਾ ਆਫ ਸੀਜ਼ਨ ਹੈ ਤਾਂ 5 ਲੀਟਰ, ਅਗਰ ਉਹ ਪ੍ਰੋਪਰ ਸਪੀਡ ਵਰਕ ਕਰ ਰਿਹਾ ਤਾਂ 7 ਲੀਟਰ।
ਹੂੰ। ਜੀ। ਜੀ।
ਸੋ ਜਦੋਂ ਸਾਡੀ ਬਾਡੀ ਦੇ ਵਿੱਚ ਪਾਣੀ ਦੀ ਅਮਾਊਂਟ ਘੱਟ ਜਾਂਦੀ ਹੈ ਤਾਂ ਕ੍ਰੈਂਪਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਪਾਣੀ ਦੇ ਨਾਲ ਨਾਲ ਬਹੁਤ ਸਾਰੇ ਇਲੈਕਟ੍ਰੋਲਾਈਟਸ ਵੀ ਜ਼ਰੂਰੀ ਹੁੰਦੇ ਨੇ, ਜਿਵੇਂ ਕਿ ਅਸੀਂ ਪੇਸ਼ੈਂਟਸ ਨੂੰ ਵੀ ਰਿਕਮੈਂਡ ਕਰਦੇ ਹਾਂ, ਅਸੀਂ ਸਪੋਰਟਸ ਪਰਸਨਸ ਨੂੰ ਵੀ ਰਿਕਮੈਂਡ ਕਰਦੇ ਹਾਂ ਕਿ ORS ਜ਼ਰੂਰ ਲਓ, ਨਿੰਬੂ ਪਾਣੀ ਜ਼ਰੂਰ ਲਓ, ਕੋਕੋਨਟ ਵਾਟਰ ਜ਼ਰੂਰ ਲਓ।
ਜੀ। ਅੱਛਾ ਜੀ।
ਅਗਰ ਅਸੀਂ ਰੂਟੀਨ ਦੇ ਵਿੱਚ ਇਹ ਚੀਜ਼ਾਂ ਲੈਂਦੇ ਹਾਂ ਤਾਂ ਕ੍ਰੈਂਪਿੰਗ ਘੱਟ ਜਾਂਦੀ ਹੈ।
ਅੱਛਾ ਜੀ।
ਜੀ।
ਸੋ ਇਹ ਬੜਾ ਜ਼ਰੂਰੀ ਨੁਕਤਾ ਹੈ ਖਿਡਾਰੀਆਂ ਲਈ ਵੀ ਤੇ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵੀ ਕਿ ਲੋੜੀਂਦਾ ਢੁਕਵਾਂ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ, ਲੋੜੀਂਦੀ ਮਾਤਰਾ 'ਚ ਜ਼ਰੂਰ ਪਾਣੀ ਦੀ ਵਰਤੋਂ ਹੋਣੀ ਚਾਹੀਦੀ ਹੈ।
ਬਿਲਕੁਲ। ਇੱਕ ਨਾ ਬੜੀ ਵੱਡੀ ਮਿੱਥ ਹੈ ਕਿ ਸਾਨੂੰ ਲੱਗਦਾ ਹੈ ਕਿ ਗਰਮੀਆਂ 'ਚ ਪਸੀਨਾ ਆਉਂਦਾ ਹੈ ਤੇ ਪਸੀਨੇ ਦੇ ਨਾਲ ਹੀ ਕ੍ਰੈਂਪਿੰਗ ਜਾਂ ਡੀਹਾਈਡਰੇਸ਼ਨ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਬਟ ਜਦੋਂ ਸਰਦੀਆਂ 'ਚ ਵੀ ਅਸੀਂ ਹੀਟ ਦੇ ਵਿੱਚ ਬੈਠ ਰਹੇ ਹਾਂ, ਹੀਟਰ ਲਗਾ ਰਹੇ ਹਾਂ, ਮੋਟੇ ਕੱਪੜੇ ਪਾ ਰਹੇ ਹਾਂ, ਉਸ ਟਾਈਮ 'ਤੇ ਵੀ ਬਾਡੀ ਦੀ ਹੀਟ ਬਾਹਰ ਨਿਕਲ ਰਹੀ ਹੈ, ਉਹਦੇ ਨਾਲ ਵੀ ਡੀਹਾਈਡਰੇਸ਼ਨ ਹੁੰਦੀ ਹੈ।
ਜੀ ਜੀ। ਜੀ।
ਜਦੋਂ ਹਿਊਮਿਡ ਵੈਦਰ ਹੈ, ਜਦੋਂ ਬਾਰਿਸ਼ਾਂ ਹੋ ਰਹੀਆਂ ਨੇ, ਉਸ ਟਾਈਮ 'ਤੇ ਵੀ ਮੋਇਸਚਰ ਬਹੁਤ ਜ਼ਿਆਦਾ ਹੁੰਦਾ ਐਨਵਾਇਰਮੈਂਟ ਦੇ, ਉਹਦੇ 'ਚ ਵੀ ਡੀਹਾਈਡਰੇਸ਼ਨ ਬਹੁਤ ਹੁੰਦੀ ਹੈ।
ਜੀ। ਜੀ। ਜੀ।
ਸੋ ਡੀਹਾਈਡਰੇਸ਼ਨ ਹਰ ਵੈਦਰ 'ਚ ਹੀ ਹੋ ਰਹੀ ਹੈ। ਸੋ ਸਾਨੂੰ ਆਪਣੇ ਇਲੈਕਟ੍ਰੋਲਾਈਟਸ ਦਾ ਤੇ ਪਾਣੀ ਦਾ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ ਹੈ।
ਜੀ। ਸੋ ਮੌਸਮ ਕੋਈ ਵੀ ਹੋਵੇ, ਖਿਆਲ ਸਾਰਾ ਸਾਲ ਰੱਖਣਾ ਜ਼ਰੂਰੀ ਹੁੰਦਾ।
ਜੀ ਬਿਲਕੁਲ, ਬਿਲਕੁਲ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਫਿਜ਼ੀਓਥੈਰੇਪੀ ਦੇ ਖੇਤਰ ਵਿੱਚ ਤੁਸੀਂ ਜ਼ਿਕਰ ਵੀ ਕੀਤਾ ਸੀ ਕਿ ਜਦੋਂ ਸੱਟ ਲੱਗਦੀ ਹੈ ਖਿਡਾਰੀ ਨੂੰ ਉਦੋਂ ਹੀ ਕੰਮ ਸ਼ੁਰੂ ਨਹੀਂ ਹੁੰਦਾ।
ਜੀ ਬਿਲਕੁਲ।
ਸੋ ਜਿਹੜਾ ਤੰਦਰੁਸਤ ਖਿਡਾਰੀ ਹੈ, ਜਿਹਦੇ ਕੋਈ ਸੱਟ ਨਹੀਂ ਲੱਗੀ, ਉਹਦੇ ਨਾਲ ਵੀ ਤੁਸੀਂ ਕੰਮ ਕਰਦੇ ਹੋ, ਉਹਦੇ ਲਈ ਕਿਸ ਤਰ੍ਹਾਂ ਦੀ ਪ੍ਰਕਿਰਿਆ ਹੁੰਦੀ ਹੈ?
ਦੇਖੋ, ਜਿਹੜੇ ਸਾਡੇ ਨਾਲ ਜੁੜੇ ਹੋਏ ਪਲੇਅਰਸ ਨੇ, ਉਹ ਕਦੀ ਵੀ ਸੱਟ ਲੱਗਣ 'ਤੇ ਸਾਡੇ ਕੋਲ ਨਹੀਂ ਆਉਂਦੇ। ਹਾਂ, ਕਦੀ ਸੱਟ ਲੱਗੀ ਤਾਂ ਆਉਣਗੇ, ਬਟ ਅਦਰਵਾਈਜ਼ ਉਹ ਰੂਟੀਨ ਦੇ ਵਿੱਚ ਸਾਡੇ ਕੋਲ ਆ ਰਹੇ ਨੇ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਰਿਕਮੈਂਡ ਕਰੀਦਾ ਕਿ ਮਿਡ ਆਫ the week ਜਾਂ ਫਿਰ last of the week recovery ਤੇ ਰੈਸਟ ਵਾਸਤੇ ਜ਼ਰੂਰ ਆਓ, ਜਿਹਦੇ 'ਚ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਫੁੱਲ ਬਾਡੀ ਰਿਲੈਕਸੇਸ਼ਨ ਕਰਦੇ ਹਾਂ, ਜਿਹਦੇ 'ਚ ਅਸੀਂ ਉਹਦੀ ਪੈਰ ਦੀਆਂ ਉਂਗਲੀਆਂ ਤੋਂ ਲੈ ਕੇ ਉਹਦੇ ਸਿਰ ਤੱਕ ਦੇ ਮਸਲਸ ਨੂੰ ਰਿਲੈਕਸ ਕਰਦੇ ਹਾਂ, ਠੀਕ ਹੈ।
ਹੂੰ। ਜੀ। ਜੀ। ਹੂੰ। ਜੀ। ਹਾਂਜੀ।
ਸੋ ਇਸ ਤੋਂ ਇਲਾਵਾ ਪਲੇਅਰਸ ਜਦੋਂ ਕਿਸੇ ਵੀ ਗੇਮ ਦੀ ਤਿਆਰੀ ਕਰ ਰਹੇ ਹੁੰਦੇ ਨੇ ਤੇ ਉਹਨਾਂ ਦੇ ਮਸਲਸ ਨੂੰ ਪਾਵਰ ਦੇਣਾ, ਸਟੇਬਿਲਿਟੀ ਦੇਣਾ ਸਾਡਾ ਕੰਮ ਹੈ।
ਜੀ।
ਸੋ ਉਹਦੇ ਵਾਸਤੇ ਪਲੇਅਰ ਸਾਡੇ ਕੋਲ ਆਉਂਦਾ। ਸੋ ਉਹਦੀ ਮੈਂਟਲ ਟ੍ਰੇਨਿੰਗ ਕਰਨਾ, ਉਹਦੇ ਵਾਸਤੇ ਪਲੇਅਰ ਸਾਡੇ ਕੋਲ ਆਉਂਦਾ।
ਜੀ।
ਇਸ ਤੋਂ ਇਲਾਵਾ ਡਾਈਟ ਐਂਡ ਨਿਊਟ੍ਰੀਸ਼ਨ the guidance ਵਾਸਤੇ ਤੇ ਟਾਈਮ ਟੂ ਟਾਈਮ ਪਲੇਅਰ ਸਾਡੇ ਕੋਲ ਜਸਟ ਆਪਣੀ ਪੋਸਚਰ ਤੇ ਬਾਡੀ ਅਸੈਸਮੈਂਟ ਵਾਸਤੇ ਵੀ ਆਉਂਦਾ ਕਿ ਜਦੋਂ ਇੱਕ ਪਲੇਅਰ ਗਰਾਊਂਡ 'ਚ ਹੈ ਨਾ, ਤੇ ਅਗਰ ਉਹ ਗੋਲਫ ਖੇਡ ਰਿਹਾ ਫੋਰ ਐਗਜ਼ਾਮਪਲ, ਤਾਂ ਉਹ ਝੁੱਕ ਕੇ ਰਹਿ ਰਿਹਾ ਤੇ ਉਹ ਆਪਣਾ ਮੋਢਾ ਟੇਢਾ ਕਰ ਲਏਗਾ, ਠੀਕ ਹੈ।
ਹੂੰ। ਜੀ। ਹੂੰ। ਜੀ। ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਕਿਉਂਕਿ ਉਹ ਜ਼ਿਆਦਾ ਟਾਈਮ ਉੱਥੇ ਹੀ ਫੀਲਡ 'ਚ ਹੀ ਸਪੈਂਡ ਕਰ ਰਿਹਾ, ਬਾਹਰ ਨਿਕਲੇਗਾ ਤਾਂ ਵੀ ਉਹਦਾ ਇੱਕ ਮੋਢਾ ਉੱਪਰ ਥੱਲੇ ਹੀ ਰਹੇਗਾ, ਉਸੇ ਤਰੀਕੇ ਨਾਲ ਹੀ ਰਹਿਣਾ ਸ਼ੁਰੂ ਕਰ ਦੇਗਾ, ਉਹਦਾ ਮਾਈਂਡ ਉਹਨੂੰ ਨਾਰਮਲ ਲੈਣਾ ਸ਼ੁਰੂ ਕਰ ਦੇਗਾ।
ਹੂੰ। ਹੂੰ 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 ਜੀ
ਸੋ ਅਸੀਂ ਟਾਈਮ ਟੂ ਟਾਈਮ ਪਲੇਅਰਸ ਨੂੰ ਬਾਡੀ ਐਂਡ ਪੋਸਚਰ ਅਸੈਸਮੈਂਟ ਲਈ ਵੀ ਬੁਲਾਈਦਾ, because ਜਦੋਂ ਸਾਡੀ ਬਾਡੀ ਤੇ ਪੋਸਚਰ ਹਿਲਦਾ ਤਾਂ ਉਹ ਸਾਨੂੰ ਇੰਜਰੀ ਜਲਦੀ ਦਿੰਦਾ ਹੈ, ਸਾਡੀ ਪਰਫਾਰਮੈਂਸ ਜਿਹੜੀ ਉਹ ਡਾਊਨ ਜਾਂਦੀ ਹੈ। ਸੋ ਸਕਰੀਨਿੰਗ ਵਾਸਤੇ ਵੀ ਟਾਈਮ ਟੂ ਟਾਈਮ ਅਸੀਂ ਸਪੋਰਟਸ ਪਰਸਨ ਨੂੰ ਆਪਣੇ ਕੋਲ ਬੁਲਾਉਂਦੇ ਰਹਿੰਦੇ ਹਾਂ।
ਜੀ ਜੀ। ਸੋ ਸਿਰਫ ਸੱਟ ਲੱਗਣ ਤੱਕ ਹੀ ਸੀਮਿਤ ਨਹੀਂ ਹੈ ਦਾਇਰਾ ਫਿਜ਼ੀਓਥੈਰੇਪੀ ਦਾ, ਇਹ ਇੱਕ ਅਜਿਹੀ ਪ੍ਰਕਿਰਿਆ ਜਿਹੜੀ ਹਰ ਸਮੇਂ ਚੱਲਦੀ ਹੈ ਤੇ ਖਿਡਾਰੀਆਂ ਦਾ ਲਾਹਾ ਵੀ ਹੁੰਦਾ ਹੈ।
ਜੀ ਬਿਲਕੁਲ। ਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਤੁਸੀਂ ਵੱਖ-ਵੱਖ ਪਹਿਲੂਆਂ ਬਾਰੇ ਦੱਸਿਆ, ਖਿਡਾਰੀ ਤੇ ਜਦੋਂ ਸੱਟ ਲੱਗ ਜਾਂਦੀ ਹੈ ਫਿਰ ਉਹ ਫਿਜ਼ੀਓਥੈਰੇਪੀ ਦੀ ਪ੍ਰਕਿਰਿਆ ਵਿੱਚ ਆਉਂਦਾ ਹੈ ਤੇ ਵਾਪਸੀ ਵੀ ਕਰਦਾ ਹੈ ਕਿਸੇ ਨਾ ਕਿਸੇ ਦਿਨ ਖੇਡ ਮੈਦਾਨ ਤੇ।
ਹਾਂਜੀ। ਜੀ ਬਿਲਕੁਲ।
ਉਹ ਜਿਹੜਾ ਸਮਾਂ ਹੁੰਦਾ ਹੈ ਵਿਚਾਲੇ ਸੱਟ ਲੱਗਣ ਤੋਂ ਲੈ ਕੇ ਖੇਡ ਮੈਦਾਨ ਉੱਤੇ ਵਾਪਸੀ ਤੱਕ, ਮੁੜ ਜੇਤੂ ਬਣਨ ਤੱਕ, ਉਹਦੇ ਵਿੱਚ ਕਿਹੋ ਜਿਹੀ ਪ੍ਰਕਿਰਿਆ ਹੁੰਦੀ ਹੈ, ਕਿੰਨਾ ਅਭਿਆਸ ਕਰਨਾ ਪੈਂਦਾ ਹੈ, ਉਸ ਸਮੇਂ ਬਾਰੇ ਸਾਨੂੰ ਜ਼ਰੂਰ ਦੱਸੋ।
ਹੂੰ ਹੂੰ ਜੀ। ਉਸ ਜਿਹੜਾ ਫੇਜ਼ ਹੈ ਉਹਨੂੰ ਅਸੀਂ ਨਾ ਵੀਕ ਵਾਈਜ਼ ਡਿਵਾਈਡ ਕਰ ਲੈਂਦੇ ਹਾਂ।
ਅੱਛਾ ਜੀ।
ਜਿਵੇਂ ਅਗਰ ਮੈਂ ਮੋਟੀ-ਮੋਟੀ ਗੱਲ ਕਰਾਂ ਤਾਂ ਸ਼ਾਰਟ ਟਰਮ ਗੋਲਸ ਤੇ ਲੌਂਗ ਟਰਮ ਗੋਲਸ।
ਹੂੰ
ਸੋ ਜਿਹੜੇ ਸ਼ਾਰਟ ਟਰਮ ਗੋਲਸ ਹੁੰਦੇ ਨੇ, ਉਹਦੇ ਵਿੱਚ ਮੇਰਾ ਸਭ ਤੋਂ ਪਹਿਲਾ ਕੰਮ ਹੁੰਦਾ ਹੈ ਕਿ ਪਲੇਅਰ ਦੇ ਜੇ ਸੱਟ ਲੱਗੀ ਹੈ ਤਾਂ ਉਹਨੂੰ ਆਬਵੀਅਸਲੀ ਪੇਨ ਹੈ, ਸੋ ਪੇਨ 'ਤੇ ਕੰਮ ਕਰਨਾ, ਉਹਦਾ ਪੇਨ ਰਿਲੀਫ ਕਰਨਾ।
ਹੂੰ ਜੀ।
ਜਦੋਂ ਉਹਦੀ ਪੇਨ ਰਿਲੀਫ ਹੋ ਜਾਂਦੀ ਹੈ ਤਾਂ ਮੇਰਾ ਅਗਲਾ ਕੰਮ ਆ ਜਾਂਦਾ ਸ਼ਾਰਟ ਟਰਮ ਗੋਲਸ ਦੇ ਵਿੱਚ ਕਿ ਉਹਦੇ ਜੁਆਇੰਟ ਦੀ ਮੋਬਿਲਿਟੀ ਵਧਾਉਣਾ, ਤਾਂ ਕਿ ਉਹਦੇ ਜੁਆਇੰਟ ਦੀ ਰੇਂਜ ਜਿਹੜੀ ਹੈ ਉਹ ਖੁੱਲ੍ਹ ਸਕੇ।
ਹੂੰ ਜੀ।
ਉਸ ਤੋਂ ਅਗਲਾ ਕੰਮ ਆ ਜਾਂਦਾ ਮੇਰਾ ਉਸ ਪਲੇਅਰ ਨੂੰ ਸਟਰੈਂਥ ਦੇਣਾ, ਪਾਵਰ ਦੇਣਾ।
ਹੂੰ
ਜਦੋਂ ਮੈਂ ਉਹਦੀ ਪੇਨ ਰਿਲੀਫ, ਜੁਆਇੰਟ ਮੋਬਿਲਿਟੀ ਤੇ ਸਟਰੈਂਥ, ਮਸਲ ਸਟਰੈਂਥ ਜਿਹੜੀ ਉਹ ਇਨਕਰੀਜ਼ ਕਰ ਦਿੱਤੀ ਤਾਂ ਮੇਰੇ ਸ਼ਾਰਟ ਟਰਮ ਗੋਲਸ ਖਤਮ ਹੋ ਗਏ।
ਜੀ।
ਹੁਣ ਜੋ ਮਿੱਥ ਹੈ, ਇੱਥੇ ਆ ਕੇ ਇੱਕ ਸਪੋਰਟਸ ਪਰਸਨ ਬੰਦ ਕਰ ਦਿੰਦਾ ਕਿ ਹੁਣ ਤਾਂ ਮੈਂ ਠੀਕ ਹੈ, ਪਰ ਇੱਥੋਂ ਹੀ ਸਾਡੇ ਲੌਂਗ ਟਰਮ ਗੋਲਸ ਸ਼ੁਰੂ ਹੁੰਦੇ ਨੇ।
ਹੂੰ
ਲੌਂਗ ਟਰਮ ਗੋਲਸ ਦੇ ਵਿੱਚ ਮੇਰਾ ਕੀ ਕੰਮ ਹੈ ਕਿ ਮੈਂ ਉਹਦਾ ਰੀਹੈਬ ਕਰਨਾ, ਉਹਨੂੰ ਵਾਪਸ ਗਰਾਊਂਡ ਵਿੱਚ ਲੈ ਕੇ ਆਉਣ ਲਈ ਜੋ ਜ਼ਰੂਰੀ ਹੈ ਉਹਦੇ 'ਤੇ ਫੋਕਸ ਕਰਨਾ।
ਜੀ।
ਸੋ ਉਹਦੇ 'ਤੇ ਫੋਕਸ ਕਰਨ ਵਾਸਤੇ ਫਿਰ ਮੈਂ ਉਹਦੀ ਪੋਸਚਰ ਐਂਡ ਬਾਡੀ ਐਨਾਲਿਸਿਸ ਦੁਬਾਰਾ ਕਰਾਂਗੀ, ਫਿਰ ਉਹਦੇ ਮਸਲਸ 'ਚ ਕਿੱਥੇ ਪਾਵਰ ਘੱਟ ਹੈ ਉਹਦੇ 'ਤੇ ਕੰਮ ਕਰਾਂਗੀ, ਉਹਦੀ ਗੇਮ, ਉਹਦੀ ਟੈਕਨੀਕਸ ਦੇ ਵਿੱਚ ਕਿਹੜੇ ਮਸਲਸ ਜ਼ਿਆਦਾ ਯੂਜ਼ ਹੋ ਰਹੇ ਨੇ ਉਹਦੇ 'ਤੇ ਕੰਮ ਕਰਾਂਗੀ, ਕਿਹੜੇ ਮਸਲਸ ਉਹਦੇ ਟਾਈਟ ਹੋ ਰਹੇ ਨੇ ਉਹਦੇ 'ਤੇ ਕੰਮ ਕਰਾਂਗੀ।
ਹੂੰ ਜੀ। ਹੂੰ ਹੂੰ
ਸੋ ਇੱਕ ਬੈਲੈਂਸ ਕ੍ਰੀਏਟ ਕਰਕੇ ਕੰਮ ਕਰਾਂਗੀ।
ਜੀ।
ਹੁਣ ਜਦੋਂ ਪੇਸ਼ੈਂਟ ਜਾਂ ਸਪੋਰਟਸ ਪਰਸਨ ਦੀ ਅਸੀਂ ਇਹ ਸਾਰੀਆਂ ਚੀਜ਼ਾਂ ਵੀ ਅਚੀਵ ਕਰ ਲਈਆਂ, ਨੈਕਸਟ ਆ ਜਾਂਦਾ ਕਿ ਜਦੋਂ ਵੀ ਸਾਡੇ ਕਿਤੇ ਸੱਟ ਲੱਗਦੀ ਨਾ, ਸਾਡੀ ਬਾਡੀ ਦੇ ਵਿੱਚ ਪ੍ਰੋਪਰੀਓਸੈਪਟਰਸ ਨਾਮ ਦੀ ਇੱਕ ਚੀਜ਼ ਹੁੰਦੀ, ਜਿਹਨੂੰ ਅਸੀਂ ਆਮ ਭਾਸ਼ਾ 'ਚ ਕਹਿ ਦਿੰਦੇ ਹਾਂ ਕਿ ਬੈਲੈਂਸ ਪਾਰਟੀਕਲਸ, ਜੋ ਕਿ ਮੇਰੇ ਮਸਲਸ ਦਾ ਬੈਲੈਂਸ ਬਣਾ ਕੇ ਰੱਖਦੇ ਨੇ।
ਹੂੰ ਅੱਛਾ ਜੀ।
ਮੈਂ ਜਦੋਂ ਵੀ ਚੱਲ ਰਹੀ ਹਾਂ, ਦੌੜ ਰਹੀ ਹਾਂ, ਮੈਂ ਨੀਚੇ ਦੇਖ ਕੇ ਨਹੀਂ ਚੱਲਦੀ, ਮੈਂ ਸਿੱਧਾ ਚੱਲਦੀ ਹਾਂ, ਕਿਉਂਕਿ ਮੇਰੇ ਬੈਲੈਂਸ ਪਾਰਟੀਕਲਸ ਨੂੰ ਪਤਾ ਉੱਚੀ ਨੀਵੀਂ ਥਾਂ 'ਤੇ ਕਿੱਦਾਂ ਐਡਜਸਟ ਕਰਨਾ।
ਹੂੰ ਹੂੰ ਜੀ।
ਇੰਜਰੀ ਦੇ ਨਾਲ ਉਹ ਡਿਸਟਰਬ ਹੋ ਜਾਂਦੇ ਨੇ। ਸੋ ਬੈਲੈਂਸ ਟ੍ਰੇਨਿੰਗ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਸੋ ਅਸੀਂ ਉਹਦੇ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ।
ਜੀ।
ਨੈਕਸਟ ਆ ਜਾਂਦਾ ਫਿਰ ਸਾਡਾ ਡਾਈਟ ਐਂਡ ਨਿਊਟ੍ਰੀਸ਼ਨ ਦਾ ਰੋਲ, ਅਸੀਂ ਉਹਦੇ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ।
ਹਾਂਜੀ।
ਉਸ ਤੋਂ ਨੈਕਸਟ ਆ ਜਾਂਦਾ ਮੈਂਟਲ ਟ੍ਰੇਨਿੰਗ।
ਹੂੰ
ਦੇਖੋ, ਜਦੋਂ ਇੱਕ ਪਲੇਅਰ ਦੇ ਇੱਕ ਇੰਜਰੀ ਹੋਈ ਤਾਂ ਜ਼ਾਹਿਰ ਜਿਹੀ ਗੱਲ ਹੈ ਉਹ ਫੀਲਡ ਵਿੱਚ ਹੋਏਗਾ ਤੇ ਉਹਦੇ ਅੱਗੇ ਕੋਈ ਕੰਪੀਟੀਸ਼ਨ ਹੋਏਗਾ, ਜਾਂ ਤਾਂ ਉਹਦੇ ਇੰਜਰੀ ਕੰਪੀਟੀਸ਼ਨ ਦੇ ਡਿਊਰਿੰਗ ਹੋਈ ਹੋਏਗੀ ਜਾਂ ਕੰਪੀਟੀਸ਼ਨ ਤੋਂ ਕੁਝ ਦਿਨ ਪਹਿਲਾਂ ਹੋਈ ਹੋਏਗੀ।
ਹੂੰ ਹਾਂਜੀ। ਹੂੰ
ਸੋ ਉਹਦੀ ਇੱਕ ਸਬਕੌਂਸ਼ੀਅਸ ਮੈਮਰੀ ਮੇਰੇ ਮਾਈਂਡ 'ਚ ਫਿਕਸ ਹੋ ਜਾਏਗੀ।
ਬਿਲਕੁਲ।
ਸੋ ਜਿੱਦਾਂ ਹੀ ਮੇਰੇ ਮਾਈਂਡ ਦੇ ਵਿੱਚ ਇੱਕ ਸਬਕੌਂਸ਼ੀਅਸ ਮੈਮਰੀ ਫਿਕਸ ਹੋ ਗਈ, ਮੈਂ ਠੀਕ ਵੀ ਹੋ ਗਈ, ਮੈਂ ਸਭ ਕੁਝ ਕਰ ਲਿਆ ਔਰ ਮੇਰਾ ਦੁਬਾਰਾ ਇੱਕ ਇੰਪੋਰਟੈਂਟ ਇਵੈਂਟ ਆ ਗਿਆ, ਸੇਮ ਜਾਂ ਇਕੁਇਵਲੈਂਟ ਇਵੈਂਟ ਆ ਗਿਆ, ਤਾਂ ਮੇਰੀ ਮਾਈਂਡ ਕੀ ਕਰੇਗਾ?
ਹੂੰ
ਮੈਨੂੰ ਇੱਕ ਮੈਸੇਜ ਦੇਗਾ ਮੇਰਾ ਜੋ ਸਬਕੌਂਸ਼ੀਅਸ ਮਾਈਂਡ ਹੈ, ਜਿਹਨੂੰ ਅਸੀਂ ਅਚੇਤ ਮਨ ਕਹਿ ਦਿੰਦੇ ਹਾਂ, ਕਿ ਧਿਆਨ ਨਾਲ, ਪਿਛਲੀ ਵਾਰੀ ਵੀ ਇੱਥੇ ਇੰਜਰੀ ਹੋਈ ਸੀ।
ਜੀ ਜੀ। ਹੂੰ
ਸੋ ਜਿੱਦਾਂ ਹੀ ਉਹਨੇ ਕਿਹਾ ਧਿਆਨ ਨਾਲ, ਮੇਰੇ ਮਸਲਸ ਨੇ ਆਪਣੇ ਆਪ ਨੂੰ ਟਾਈਟ ਕਰ ਲਿਆ। ਇਹਨੂੰ ਅਗਰ ਮੈਂ ਇੱਕ ਆਮ ਭਾਸ਼ਾ 'ਚ ਸਮਝਾਵਾਂ ਤਾਂ ਜਦੋਂ ਪੋਚਾ ਲੱਗਾ ਹੁੰਦਾ ਤਾਂ ਅਸੀਂ ਆਪਣੇ ਆਪ ਹੀ ਪੈਰ ਘੁੱਟ ਕੇ ਰੱਖਣੇ ਸ਼ੁਰੂ ਕਰ ਦਿੰਦੇ ਕਿ ਫਲੋਰ ਵੈਟ ਹੈ, ਅਸੀਂ ਡਿੱਗ ਸਕਦੇ ਹਾਂ।
ਹੂੰ ਹੂੰ ਹੂੰ
ਇੱਦਾਂ ਹੀ ਇੱਕ ਮੈਸੇਜ ਮੇਰੇ ਮਾਈਂਡ ਤੋਂ ਇੱਧਰੋਂ ਜਾਏਗਾ ਕਿ ਧਿਆਨ ਨਾਲ, ਜੇ ਮੇਰਾ ਕੁਆਡਰੀਸੈਪ ਮਸਲ ਪੁੱਲ ਹੋਇਆ ਤਾਂ ਉਹ ਆਪਣੇ ਆਪ ਨੂੰ ਟਾਈਟ ਕਰਨਾ ਸ਼ੁਰੂ ਕਰ ਲੇਗਾ, ਹਾਲਾਂਕਿ ਉਹ ਬਿਲਕੁਲ ਠੀਕ ਤੇ ਰਿਕਵਰਡ ਹੈ ਹੁਣ।
ਜੀ ਜੀ।
ਸੋ ਉਹ ਮਸਲ ਟਾਈਟ ਹੋਏਗਾ ਤੇ ਇੰਜਰੀ ਦੁਬਾਰਾ ਫੇਰ ਹੋ ਜਾਏਗੀ। ਤੇ ਪਲੇਅਰ ਦੀ ਇਹ ਬਹੁਤ ਇੰਪੋਰਟੈਂਟ ਇੱਕ ਕੰਪਲੇਂਟ ਹੁੰਦੀ ਹੈ ਕਿ ਮੈਂ ਤਾਂ ਪੂਰਾ ਰਿਕਵਰ ਹੋ ਗਿਆ ਸੀ, ਫੇਰ ਕੰਪੀਟੀਸ਼ਨ ਤੋਂ ਪਹਿਲਾਂ ਮੇਰੇ ਇੰਜਰੀ ਹੋ ਗਈ।
ਹੂੰ
ਸੋ ਇਹਨੂੰ ਅਸੀਂ ਸਬਕੌਂਸ਼ੀਅਸ ਮੈਮਰੀ ਕਹਿੰਦੇ।
ਹੂੰ ਜੀ।
ਸੋ ਇਸ ਲੈਵਲ ਤੇ ਮੇਰਾ ਕੰਮ ਆ ਜਾਂਦਾ ਕਿ ਉਹ ਸਬਕੌਂਸ਼ੀਅਸ ਮੈਮਰੀ ਨੂੰ ਪਲੇਅਰ ਦੇ ਦਿਮਾਗ ਚੋਂ ਡਿਲੀਟ ਕਰਾਂ ਤਾਂ ਕਿ ਉਹਨੂੰ ਇਹ ਤੰਗ ਨਾ ਕਰੇ, ਜੋ ਕਿ ਅਸੀਂ ਮੈਂਟਲ ਟ੍ਰੇਨਿੰਗ ਦੇ ਥਰੂ ਕਰੀਦਾ, ਜਿਹਦੇ ਵਾਸਤੇ ਅਸੀਂ ਇੱਕ ਟੈਕਨੀਕ ਯੂਜ਼ ਕਰੀਦੀ ਹੈ, ਇਮੋਸ਼ਨਲ ਲਿਬਰੇਸ਼ਨ ਬਰੀਥਿੰਗ।
ਹੂੰ ਜੀ ਜੀ।
ਸੋ ਉਹਦੇ ਨਾਲ ਅਸੀਂ ਉਹਦੀ ਰਿਕਵਰੀ ਵੱਲ ਜਾਈਦਾ ਤੇ ਉਹਨੂੰ ਇੱਕ ਨਵਾਂ ਗੋਲ ਫਿਕਸ ਕਰਕੇ ਦੇਈਦਾ ਕਿ ਤੇਰਾ ਗੋਲ ਕੀ ਹੈ।
ਹੂੰ
ਸੋ ਇੱਥੋਂ ਤੱਕ ਸਾਨੂੰ ਕੰਮ ਕਰਨਾ ਪੈਂਦਾ।
ਜੀ। ਸੋ ਨਾ ਸਿਰਫ ਖਿਡਾਰੀ ਨੂੰ ਸਰੀਰਕ ਤੌਰ 'ਤੇ ਤੁਸੀਂ ਵੇਖਦੇ ਹੋ, ਧਿਆਨ ਦਿੰਦੇ ਹੋ, ਬਲਕਿ ਉਹਦੇ ਮਨ ਮਸਤਕ ਦੇ ਵਿੱਚ ਜਿਹੜੀ ਯਾਦ ਆ ਸੱਟ ਦੀ, ਉਸ ਯਾਦ ਨੂੰ ਵੀ ਲਾਂਭੇ ਕਰਨਾ ਹੁੰਦਾ ਤਾਂ ਕਿ ਉਹ ਨਵੇਂ ਸਿਰਿਓਂ ਖੇਡ ਸਕੇ ਤੇ ਉਹਦੇ ਵਿੱਚ ਉਲਝਿਆ ਨਾ ਰਹਿ ਜਾਵੇ।
ਜੀ ਬਿਲਕੁਲ। ਜੀ ਬਿਲਕੁਲ।
ਸੋ ਮਾਨਸਿਕ ਪਹਿਲੂ ਵੀ ਫਿਜ਼ੀਓਥੈਰੇਪੀ ਨਾਲ ਲੈ ਕੇ ਚੱਲਦੀ ਹੈ। ਬੜਾ ਜ਼ਰੂਰੀ ਨੁਕਤਾ ਹੈ, ਜਾਣਨ ਵਾਲਾ ਨੁਕਤਾ ਹੈ। ਤੇ ਇਸ ਤੋਂ ਬਾਅਦ ਤੁਸੀਂ ਇਹ ਵੀ ਦੱਸੋ ਕਿ ਜਦੋਂ ਖਿਡਾਰੀ ਤਿਆਰੀ ਕਰਦਾ ਹੈ, ਉਹਦਾ ਅਭਿਆਸ ਕਰਨ ਦਾ ਤਰੀਕਾ, ਉਹਦਾ ਵਾਰਮ ਅਪ ਜਿਹਨੂੰ ਕਹਿੰਦੇ ਆ, ਸਰੀਰ ਨੂੰ ਪਹਿਲਾਂ ਗਰਮ ਕਰਨਾ, ਉਹਦੀ ਕਿੰਨੀ ਭੂਮਿਕਾ, ਉਹ ਕਿੰਨਾ ਜ਼ਰੂਰੀ ਹੁੰਦਾ ਸੱਟ ਤੋਂ ਬਚਾਅ ਲਈ?
ਜੀ। ਇਹ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਜੋ ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਜਦੋਂ ਪਲੇਅਰ ਸਾਡੇ ਕੋਲ ਆਉਂਦਾ ਹੈ ਨਾ, ਤਾਂ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਕਿ ਉਹਨੂੰ ਪੁੱਛੀਦਾ ਕਿ ਵਾਰਮ ਅਪ ਕਰ ਰਹੇ ਹੋ?
ਜੀ।
ਹਾਂਜੀ, ਮੈਂ 2 ਰਾਊਂਡ ਲਗਾ ਲੈਂਦਾ ਗਰਾਊਂਡ 'ਤੇ।
ਹੂੰ
ਕੂਲ ਡਾਊਨ ਕਰ ਰਹੇ ਹੋ? ਨਹੀਂ, ਕੂਲ ਡਾਊਨ ਟਾਈਮ ਤਾਂ ਮੇਰੀ ਬੱਸ ਹੋ ਜਾਂਦੀ, ਫਿਰ ਅਸੀਂ ਘਰ ਚਲ ਜਾਈਦਾ। ਸੋ ਇੱਕ ਬਹੁਤ ਇੰਪੋਰਟੈਂਟ ਆਸਪੈਕਟ ਹੈ। ਜਦੋਂ ਅਸੀਂ ਇਸ ਚੀਜ਼ ਨੂੰ ਪੜ੍ਹਦੇ ਹਾਂ ਨਾ, ਤਾਂ ਸਾਨੂੰ ਸਮਝਾਇਆ ਜਾਂਦਾ ਹੈ ਕਿ ਫੁੱਲ ਜਿਹੜਾ ਸਾਡਾ ਬਾਡੀ ਵਰਕਆਊਟ ਹੈ, ਜਿਹੜਾ ਮੇਨ ਬਾਡੀ ਵਰਕਆਊਟ ਹੈ, ਜਿਸ ਵਾਸਤੇ ਮੈਂ ਗਰਾਊਂਡ 'ਚ ਆਈ ਹਾਂ, ਜਿੰਨਾ ਉਹ ਇੰਪੋਰਟੈਂਟ ਹੈ, ਉਸ ਤੋਂ ਜ਼ਿਆਦਾ ਇੰਪੋਰਟੈਂਟ ਵਾਰਮ ਅਪ ਤੇ ਕੂਲ ਡਾਊਨ ਕਰਨਾ ਹੈ।
ਜੀ। ਜੀ।
ਕਾਰਨ ਜਦੋਂ ਮੈਂ ਗਰਾਊਂਡ 'ਚ ਆਈ ਤਾਂ ਮੇਰੇ ਮਸਲਸ ਦੇ ਐਕਟੀਵੇਸ਼ਨ ਨਹੀਂ ਹੈਗੇ, ਅਗਰ ਆਪਾਂ ਇੱਕ ਆਮ ਭਾਸ਼ਾ 'ਚ ਗੱਲ ਕਰੀਏ ਤਾਂ ਉਹ ਸੋ ਰਹੇ ਨੇ।
ਹੂੰ ਹੂੰ
ਸੋ ਮੈਨੂੰ ਉਹਨਾਂ ਨੂੰ ਉਠਾਉਣਾ ਪਏਗਾ, ਇਸੇ ਲਈ ਉਹਨੂੰ ਵਾਰਮ ਅਪ ਕਹਿੰਦੇ ਨੇ।
ਜੀ। ਹੂੰ
ਸੋ ਜਦੋਂ ਮੈਂ ਵਾਰਮ ਅਪ ਨਹੀਂ ਕੀਤਾ ਤੇ ਮੈਂ ਸਿੱਧਾ ਹੀ ਆਪਣਾ ਮੇਨ ਬਾਡੀ ਵਰਕਆਊਟ ਸ਼ੁਰੂ ਕਰ ਦਿੱਤਾ, ਤਾਂ ਮੇਰੇ ਇੰਜਰੀ ਹੋਣ ਦੇ ਚਾਂਸਸ ਜਿਹੜੇ ਨੇ ਉਹ ਵੱਧ ਜਾਂਦੇ ਨੇ।
ਹੂੰ
ਇਸੇ ਤਰੀਕੇ ਦੇ ਨਾਲ ਹੁਣ ਮੈਂ ਪੂਰਾ ਵਰਕਆਊਟ ਕਰ ਲਿਆ, ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਮੈਂ ਵਰਕਆਊਟ ਕੀਤਾ ਤਾਂ ਅਸੀਂ ਦੋ ਤਰ੍ਹਾਂ ਦਾ ਵਰਕਆਊਟ ਕਰਦੇ ਹਾਂ। ਇੱਕ ਵਿੱਚ ਅਸੀਂ ਐਰੋਬਿਕ ਰੈਸਪੀਰੇਸ਼ਨ ਕਰਦੇ, ਯਾਨੀ ਕਿ ਆਕਸੀਜਨ ਦੀ ਯੂਜ਼ੇਜ ਨਾਲ।
ਹੂੰ ਜੀ।
ਇੱਕ ਅਸੀਂ ਐਨਐਰੋਬਿਕ ਰੈਸਪੀਰੇਸ਼ਨ ਕਰਦੇ, ਜਿੱਥੇ ਅਸੀਂ ਆਕਸੀਜਨ ਦੀ ਜਗ੍ਹਾ ਤੇ ਲੈਕਟਿਕ ਐਸਿਡ ਜੋ ਹੈ ਉਹ ਬਣ ਰਿਹਾ, ਠੀਕ ਹੈ, ਵਿਦਆਊਟ ਆਕਸੀਜਨ ਅਸੀਂ ਵਰਕਆਊਟ ਕਰ ਰਹੇ।
ਜੀ ਜੀ।
ਜਦੋਂ ਅਸੀਂ ਇੰਟੈਂਸ ਵਰਕਆਊਟ ਕਰਦੇ ਤਾਂ ਉੱਥੇ ਲੈਕਟਿਕ ਐਸਿਡ ਦੀ ਅਕਮੂਲੇਸ਼ਨ ਹੁੰਦੀ, ਯਾਨੀ ਕਿ ਲੈਕ ਆਫ ਆਕਸੀਜਨ ਹੁੰਦੀ ਹੈ, ਜਿਹਦੇ ਨਾਲ ਡੋਮਸ ਖੱਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ।
ਜੀ। ਹੂੰ
ਸੋ ਉਹਨਾਂ ਨੂੰ ਕੱਢਣ ਦਾ ਇੱਕ ਸਿੰਪਲ ਜਿਹਾ ਤਰੀਕਾ ਹੈ ਕਿ ਪ੍ਰੋਲੋਂਗਡ ਸਟ੍ਰੈਚਿੰਗਸ ਜਾਂ ਅਸੀਂ ਸਟੇਟਿਕ ਸਟ੍ਰੈਚਿੰਗਸ ਉਹਨਾਂ ਨੂੰ ਬੋਲ ਦਿੰਦੇ ਹਾਂ ਕਿ ਲੰਬੇ ਸਮੇਂ ਲਈ ਤੁਹਾਨੂੰ ਆਪਣੇ ਸਾਰੇ ਮਸਲਸ ਨੂੰ ਸਟ੍ਰੈਚ ਕਰਕੇ ਰੱਖਣਾ ਪਏਗਾ।
ਜੀ। ਹੂੰ।
ਸੋ ਅਗਰ ਮੈਂ ਵਾਰਮ ਅਪ ਕਰਨਾ ਹੈ ਤਾਂ ਵਾਰਮ ਅਪ ਦੇ ਵਿੱਚ ਮੈਂ ਆਪਣੇ ਮਸਲਸ ਨੂੰ ਉਠਾਉਣਾ ਹੈ ਤਾਂ ਅਸੀਂ ਡਾਇਨਾਮਿਕ ਸਟ੍ਰੈਚਿੰਗਸ ਕਰਨੀਆਂ ਹੁੰਦੀਆਂ ਕਿ ਸਾਰੇ ਮਸਲਸ ਦੀ ਮੂਵਮੈਂਟ, ਫ੍ਰੀ ਮੂਵਮੈਂਟ ਕਰਵਾਉਣੀ ਹੈ।
ਜੀ।
ਜਦੋਂ ਮੈਂ ਕੂਲ ਡਾਊਨ ਕਰਨਾ ਹੈ ਤਾਂ ਮੈਂ ਉਸ ਟਾਈਮ ਤੇ ਸਟੇਟਿਕ ਸਟ੍ਰੈਚਿੰਗਸ, ਯਾਨੀ ਕਿ ਹੋਲਡ ਕਰਕੇ ਸਟ੍ਰੈਚਿੰਗਸ ਜ਼ਰੂਰ ਕਰਨੀ ਹੈ।
ਹੂੰ।
ਐਂਡ ਦੋਨਾਂ ਦੇ ਵਿੱਚ ਰਾਊਂਡ ਲਗਾਉਣਾ, ਜੋਗਿੰਗ ਕਰਨੀ ਗਰਾਊਂਡ ਦੀ, ਉਹ ਬਹੁਤ ਇੰਪੋਰਟੈਂਟ ਆਸਪੈਕਟ ਹੈ ਐਂਡ ਸਾਡੀ 70 ਤੋਂ 80% ਇੰਜਰੀ ਨੂੰ ਇਹ ਪ੍ਰੀਵੈਂਟ ਕਰ ਦਿੰਦਾ ਹੈ।
ਜੀ। ਅੱਛਾ ਜੀ।
ਜੀ।
ਜੀ, ਤੇ ਖਿਡਾਰੀ ਦੀ ਸੱਟ ਅਤੇ ਉਸ ਤੋਂ ਬਚਾਅ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਤੁਸੀਂ ਜ਼ਿਕਰ ਕੀਤਾ ਖਿਡਾਰੀ ਦੇ ਖਾਣ ਪੀਣ ਦਾ।
ਜੀ।
ਇਹਦੇ ਨਾਲ ਜੁੜਦਾ ਇੱਕ ਜੀਵਨ ਸ਼ੈਲੀ ਦਾ ਵੀ ਸਵਾਲ ਆਉਂਦਾ ਹੈ ਕਿ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਸਮੇਂ ਦੇ ਨਾਲ ਨਾਲ ਜੀਵਨ ਸ਼ੈਲੀ ਵੀ ਬਦਲੀ ਹੈ, ਲੋਕਾਂ ਦੀ ਵੀ ਤੇ ਖਿਡਾਰੀਆਂ ਦੀ ਵੀ ਬਦਲੀ ਹੈ, ਕਿਉਂਕਿ ਬਹੁਤ ਕੁਝ ਨਵਾਂ ਆ ਗਿਆ ਹੈ, ਆਧੁਨਿਕ ਜ਼ਮਾਨੇ 'ਚ ਆ ਗਿਆ।
ਬਿਲਕੁਲ। ਬਿਲਕੁਲ। ਜੀ, ਬਿਲਕੁਲ।
ਸੋ ਖਾਣ ਪੀਣ ਅਤੇ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਤਾਂ ਕਿ ਖਿਡਾਰੀ ਤੰਦਰੁਸਤ ਰਹਿ ਸਕੇ?
ਇਹਨੂੰ ਅਸੀਂ ਕਹਿ ਦਿੰਦੇ ਹਾਂ ਲਾਈਫ ਸਟਾਈਲ ਮੋਡੀਫਿਕੇਸ਼ਨਸ, ਕਿ ਅਸੀਂ ਐਕਚੁਅਲੀ ਕੀ ਕੀਤਾ ਨਾ, ਪਿਛਲੇ ਕੁਝ ਸਾਲਾਂ ਦੇ ਵਿੱਚ, ਖਾਸ ਤੌਰ 'ਤੇ ਪਿਛਲੇ 15-20 ਸਾਲਾਂ ਦੇ ਵਿੱਚ ਅਸੀਂ ਸੈਡੈਂਟਰੀ ਲਾਈਫ ਸਟਾਈਲ 'ਚ ਬਹੁਤ ਜ਼ਿਆਦਾ ਆ ਗਏ।
ਹਾਂਜੀ। ਹੂੰ। ਹਾਂਜੀ।
ਸਾਡੇ ਕੋਲ ਟੈਕਨੀਕਸ ਬਹੁਤ ਜ਼ਿਆਦਾ ਆ ਗਈਆਂ, ਸਾਡਾ ਜਿਹੜਾ ਫਿਜ਼ੀਕਲ ਵਰਕਆਊਟ ਹੈ ਉਹ ਬਹੁਤ ਜ਼ਿਆਦਾ ਘਟਣਾ ਸ਼ੁਰੂ ਹੋ ਗਿਆ।
ਘੱਟ ਗਿਆ, ਹਾਂਜੀ।
ਸੋ ਉਹਦੇ ਨਾਲ ਬਹੁਤ ਤਰੀਕੇ ਦੇ ਚੇਂਜਿਸ ਸਾਡੀ ਲਾਈਫ 'ਚ ਆਉਣੇ ਸ਼ੁਰੂ ਹੋਏ। ਸਾਡੇ ਅਰਾਊਂਡ ਬਹੁਤ ਸਾਰੇ ਗੈਜਟਸ ਆ ਗਏ, ਫੋਨ ਆ ਗਿਆ, ਉਸ ਤੋਂ ਬਾਅਦ ਸਾਡੇ ਕੋਲ ਹੋਰ ਵੀ ਬਹੁਤ ਤਰ੍ਹਾਂ ਦੇ ਗੈਜਟ ਸਾਡੇ ਅਰਾਊਂਡ ਆ ਗਏ, ਜਿਨ੍ਹਾਂ ਦੇ ਨਾਲ ਸਾਡਾ ਕੰਮ ਜਿਹੜਾ ਉਹ ਬਹੁਤ ਈਜ਼ੀ ਹੋਣਾ ਸ਼ੁਰੂ ਹੋ ਗਿਆ।
ਹੂੰ। ਹੂੰ ਹੂੰ।
ਸੋ ਜਿੰਨੇ ਸਾਡੇ ਅਰਾਊਂਡ ਗੈਜਟਸ ਨੇ, ਉਹ ਇੱਕ ਪਾਰਟੀਕੂਲਰ ਟਾਈਪ ਦੀਆਂ ਰੇਡੀਏਸ਼ਨਸ ਨੂੰ ਕ੍ਰੀਏਟ ਕਰ ਰਹੇ ਨੇ।
ਹੂੰ।
ਸੋ ਉਹ ਵੀ ਸਾਡੇ ਮਾਇੰਡ ਐਂਡ ਬਾਡੀ ਨੂੰ ਅਫੈਕਟ ਕਰ ਰਹੇ ਨੇ।
ਕਰਦੇ ਸੀ।
ਕਦੇ ਵੀ ਜਦੋਂ ਅਸੀਂ ਜ਼ਿਆਦਾ ਟਾਈਮ ਫੋਨ ਯੂਜ਼ ਕਰਦੇ, ਉਸ ਤੋਂ ਬਾਅਦ ਸਾਨੂੰ ਲੱਗਣ ਲੱਗ ਪੈਂਦਾ ਕਿ ਬ੍ਰੇਨ ਫੋਗਿੰਗ ਹੋ ਰਹੀ, ਮੈਨੂੰ ਹੁਣ ਕੁਝ ਸਮਝ ਨਹੀਂ ਲੱਗ ਰਿਹਾ, ਜਾਂ ਫਿਰ ਸਾਨੂੰ ਲੱਗਣਾ ਸ਼ੁਰੂ ਹੋ ਜਾਂਦਾ ਕਿ ਐਂਜ਼ਾਇਟੀ ਹੋ ਰਹੀ ਹੈ, ਗੁੱਸਾ ਚੜ੍ਹ ਰਿਹਾ।
ਹੂੰ। ਜੀ।
ਉਹਦਾ ਕੀ ਕਾਰਨ ਹੈ ਕਿ ਸਾਡੀ ਬਾਡੀ ਦੇ ਵਿੱਚ ਨਾ ਇੱਕ ਹਾਰਮੋਨ ਹੈ ਪ੍ਰੋਡਿਊਸ ਹੁੰਦਾ, ਡੋਪਾਮੀਨ, ਜੋ ਕਿ ਫੀਲ ਗੁੱਡ ਹਾਰਮੋਨ ਹੈ।
ਅੱਛਾ ਜੀ।
ਸੋ ਡੋਪਾਮੀਨ ਦਾ ਕੰਮ ਹੈ ਮੈਨੂੰ ਖੁਸ਼ੀ ਦੇਣਾ, ਠੀਕ ਹੈ।
ਹੂੰ।
ਸੋ ਜਦੋਂ ਵੀ ਮੈਂ ਇੱਕ ਰੀਲ ਦੇਖੀ ਤਾਂ ਮੈਨੂੰ ਖੁਸ਼ੀ ਮਿਲੀ, ਮੈਂ ਦੁਬਾਰਾ ਫਿਰ ਇੱਕ ਰੀਲ ਦੇਖੀ, ਮੈਨੂੰ ਖੁਸ਼ੀ ਮਿਲੀ। ਇੱਦਾਂ ਕਰਦੇ ਕਰਦੇ ਮੈਂ ਬਹੁਤ ਸਾਰਾ ਆਪਣਾ ਟਾਈਮ ਵੇਸਟ ਕਰ ਲਿਆ, ਠੀਕ ਹੈ।
ਹੂੰ।
ਸੋ ਜਦੋਂ ਅਸੀਂ ਲਾਈਫ ਸਟਾਈਲ ਮੋਡੀਫਿਕੇਸ਼ਨ 'ਤੇ ਗੱਲ ਕਰਦੇ ਹਾਂ, ਕਿੱਦਾਂ ਦਾ ਲਾਈਫ ਸਟਾਈਲ ਹੋਣਾ ਚਾਹੀਦਾ, ਸਭ ਤੋਂ ਪਹਿਲਾਂ ਸਾਡੀ ਫੋਨ ਦੀ ਯੂਜ਼ੇਜ ਦੀ ਲਿਮੀਟੇਸ਼ਨ ਹੋਣੀ ਚਾਹੀਦੀ ਹੈ।
ਜੀ।
ਦੇਖੋ, ਜੋ ਪਹਿਲਾਂ ਜੋ ਨੈਚੁਰਲੀ ਡੋਪਾਮੀਨ ਪ੍ਰੋਡਿਊਸ ਹੋ ਰਿਹਾ ਸੀ, ਉਹ ਦਿਨ ਦੇ ਵਿੱਚ ਕਮ ਸੇ ਕਮ 2-3 ਵਾਰ ਪ੍ਰੋਡਿਊਸ ਹੋ ਰਿਹਾ ਸੀ।
ਹੂੰ।
ਹੁਣ ਮੈਨੂੰ ਡੋਪਾਮੀਨ ਜਿਹੜਾ ਉਹਨੂੰ ਆਪਾਂ ਕਹਿ ਦਿੰਦੇ ਵਰਚੁਅਲ ਡੋਪਾਮੀਨ, ਕਿ ਮੈਂ ਉਹਨੂੰ ਫੋਨ ਚੱਕਿਆ, ਰੀਲ ਦੇਖੀ, ਦੇਖੀ ਜਾ ਰਹੀ, ਦੇਖੀ ਜਾ ਰਹੀ, ਸਕਰੋਲਿੰਗ ਕਰੀ ਜਾ ਰਹੀ, ਮੈਨੂੰ ਖੁਸ਼ੀ ਮਿਲੀ ਜਾ ਰਹੀ, ਠੀਕ ਹੈ।
ਹੂੰ। ਹੂੰ।
ਸੋ ਪਹਿਲਾਂ ਕਿੱਦਾਂ ਮਿਲਦਾ ਸੀ? ਜਦੋਂ ਮੈਂ ਖੁੱਲ੍ਹ ਕੇ ਹੱਸਦੀ ਸੀ ਆਪਣੇ ਫਰੈਂਡਸ ਦੇ ਨਾਲ, ਜਦੋਂ ਮੈਨੂੰ ਆਪਣੀ ਮਨਪਸੰਦ ਦਾ ਖਾਣਾ ਮਿਲਦਾ ਸੀ, ਜਦੋਂ ਮੈਨੂੰ ਮੇਰਾ ਟੀਚਰ, ਮੇਰਾ ਕੋਚ, ਮੇਰੇ ਪੇਰੈਂਟਸ ਕਿਸੇ ਤਰੀਕੇ ਨਾਲ ਐਪਰੀਸ਼ੀਏਟ ਕਰਦੇ ਸੀ, ਜਦੋਂ ਇੱਕ ਮਦਰ ਨੂੰ ਉਹਦਾ ਬੱਚਾ ਆ ਕੇ ਹੱਗ ਕਰਦਾ ਸੀ। ਸੋ ਇਹ ਚੀਜ਼ਾਂ ਮੈਨੂੰ ਇੱਕ ਡੋਪਾਮੀਨ ਦਾ ਰਸ਼ ਦੇ ਰਹੀਆਂ ਸੀ।
ਹੂੰ।
ਹੁਣ ਮੈਂ ਡੋਪਾਮੀਨ ਬਹੁਤ ਸੌਖਾ ਅਤੇ ਸਸਤਾ ਲੈ ਲਿਆ ਕਿ ਮੈਂ ਤਾਂ ਫੋਨ ਚਲਾਇਆ, ਕੋਈ ਵੀਡੀਓ ਦੇਖੀ, ਕੋਈ ਮੂਵੀ ਦੇਖੀ ਔਰ ਡੋਪਾਮਾਈਨ ਪ੍ਰੋਡਿਊਸ ਹੋਣਾ ਸ਼ੁਰੂ ਹੋ ਗਿਆ।
ਜੀ। ਹੂੰ ਹੂੰ
ਸੋ ਇਸੇ ਕਰਕੇ ਐਂਜ਼ਾਈਟੀ, ਡਿਪਰੈਸ਼ਨ ਵਧਣਾ ਸ਼ੁਰੂ ਹੋ ਗਿਆ, because ਜਦੋਂ ਮੈਨੂੰ ਉਹ ਰਸ਼ ਨਹੀਂ ਮਿਲ ਰਿਹਾ ਤਾਂ ਮੈਨੂੰ ਲੱਗਦਾ ਕਿ ਪਤਾ ਨਹੀਂ ਮੇਰੀ ਜ਼ਿੰਦਗੀ 'ਚ ਕੀ ਹੋ ਗਿਆ।
ਜੀ।
ਠੀਕ ਹੈ, ਸੋ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣਾ ਜਿਹੜਾ ਸਕਰੀਨ ਟਾਈਮ ਹੈ ਉਹਨੂੰ ਲਿਮਿਟ ਕਰਨ ਦੀ ਲੋੜ ਹੈ।
ਹੂੰ
ਉਸ ਤੋਂ ਇਲਾਵਾ ਅਗਰ ਆਪਾਂ ਲਾਈਫ ਸਟਾਈਲ ਮੋਡੀਫਿਕੇਸ਼ਨ 'ਚ ਗੱਲ ਕਰੀਏ ਕਿ ਜ਼ਿੰਦਗੀ ਕਿੱਦਾਂ ਸਾਨੂੰ ਜੀਣੀ ਚਾਹੀਦੀ ਹੈ, ਤਾਂ ਨੇਚਰ ਦੇ ਨਾਲ ਟਾਈਮ ਸਪੈਂਡ ਕਰਨਾ ਬਹੁਤ ਜ਼ਰੂਰੀ ਹੈ।
ਜੀ।
6 ਤੋਂ 8 ਘੰਟੇ ਦੀ ਸਲੀਪ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਇਲਾਵਾ ਸਾਨੂੰ ਬੈਲੈਂਸਡ ਡਾਈਟ ਲੈਣੀ ਬਹੁਤ ਜ਼ਰੂਰੀ ਹੈ। ਦਿਨ ਦੇ ਵਿੱਚ 5 ਮੀਲਸ ਲਵੋ, ਜਿਹਦੇ ਵਿੱਚ ਬ੍ਰੇਕਫਾਸਟ ਨੂੰ ਤੁਸੀਂ ਲਾਈਟ ਰੱਖੋ।
ਹੂੰ
ਯੂਜੂਅਲੀ ਸਾਰੇ ਬ੍ਰੇਕਫਾਸਟ ਸਕਿਪ ਕਰ ਦਿੰਦੇ ਨੇ, ਸੋ ਬ੍ਰੇਕਫਾਸਟ ਸਕਿਪ ਨਹੀਂ ਕਰਨਾ ਚਾਹੀਦਾ, because dinner ਤੋਂ ਬਾਅਦ ਬਹੁਤ ਲੰਬਾ ਸਮਾਂ ਪੈ ਜਾਂਦਾ, ਅਸੀਂ ਕੁਛ ਨਹੀਂ ਖਾਂਦੇ ਤਾਂ ਸਾਡੀ ਬੋਡੀ 'ਚ ਐਸਿਡ ਪ੍ਰੋਡਿਊਸ ਹੋ ਰਿਹਾ, ਉਹ ਐਸਿਡ ਜਿਹੜਾ ਉਹ ਮੇਰੀ ਬੋਡੀ ਨੂੰ ਅਫੈਕਟ ਕਰੇਗਾ।
ਜੀ। ਹੂੰ ਜੀ।
Then ਉਸ ਤੋਂ ਬਾਅਦ ਮਿਡ ਡੇ ਸਨੈਕ ਜ਼ਰੂਰ ਲਓ, ਫਰੂਟਸ ਲੈ ਸਕਦੇ ਹੋ 12 ਕੁ ਵਜੇ ਦੇ ਅਰਾਊਂਡ ਤੁਸੀਂ।
ਹੂੰ
ਉਸ ਤੋਂ ਇਲਾਵਾ ਤੁਸੀਂ ਲੰਚ ਜਿਹੜਾ ਉਹ ਪੇਟ ਭਰ ਕੇ ਹੈਲਦੀ ਤਰੀਕੇ ਦੇ ਨਾਲ ਲਵੋ। ਈਵਨਿੰਗ ਸਨੈਕਿੰਗ ਦੇ ਵਿੱਚ ਤੁਸੀਂ ਸੀਡਸ ਲਵੋ, ਨਾਲ ਤੁਸੀਂ ਚਾਏ, ਕੌਫੀ ਜੋ ਵੀ ਲੈਣਾ ਚਾਹੁੰਦੇ ਹੋ ਉਹ ਲੈ ਸਕਦੇ ਹੋ। ਵੈਸੇ ਕੈਫੀਨ ਅਵੋਇਡ ਕਰਕੇ ਅਗਰ ਤੁਸੀਂ ਜੂਸ ਜਾਂ ਫਿਰ ਸ਼ੇਕਸ ਵਗੈਰਾ ਕੁਛ ਲੈ ਲਓ, ਦੁੱਧ ਲੈ ਲਓ ਤਾਂ ਜ਼ਿਆਦਾ ਬੈਟਰ ਹੈ। ਐਂਡ ਡਿਨਰ ਨੂੰ ਤੁਸੀਂ ਥੋੜ੍ਹਾ ਲਾਈਟ ਰੱਖੋ।
ਜੀ।
ਮਾਰਨਿੰਗ 1 ਘੰਟਾ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ 1 ਘੰਟਾ ਸਕਰੀਨ ਟਾਈਮ ਆਪਣਾ ਅਵੋਇਡ ਕਰੋ, ਤਾਂ ਕਿ ਸਾਡੇ ਜਿਹੜੀਆਂ ਵੇਵਸ ਨੇ, ਜਦੋਂ ਅਸੀਂ ਸੌਂਦੇ ਹਾਂ ਤਾਂ 3-4 ਤਰ੍ਹਾਂ ਦੀਆਂ ਵੇਵਸ ਪ੍ਰੋਡਿਊਸ ਹੁੰਦੀਆਂ ਨੇ, ਉਹ ਬੈਲੈਂਸ ਆਊਟ ਹੋ ਸਕਣ ਅਤੇ ਮੈਨੂੰ ਇੱਕ ਅੱਛੀ ਨੀਂਦ ਆਵੇ।
ਜੀ।
ਇਹਦੇ ਇਲਾਵਾ ਗ੍ਰੈਟੀਟਿਊਡ ਰਾਈਟਿੰਗ ਜ਼ਰੂਰ ਕਰੋ, ਸ਼ੁਕਰਾਨਾ ਜ਼ਰੂਰ ਕਰੋ। ਇਸ ਤੋਂ ਇਲਾਵਾ ਤੁਸੀਂ ਰੋਜ਼ ਆਪਣੇ ਵਾਸਤੇ ਟਾਈਮ ਕੱਢੋ, 15 ਮਿੰਟ, 20 ਮਿੰਟ ਮੈਂਟਲ ਟ੍ਰੇਨਿੰਗ ਵਾਸਤੇ, ਬਰੀਥਿੰਗ ਕਰੋ, ਫੋਕਸ ਕਰੋ ਕਿਸੇ ਵੀ ਤਰੀਕੇ ਦੇ ਨਾਲ। ਸੋ ਮੈਡੀਟੇਸ਼ਨ ਤੁਹਾਡੇ ਮਾਈਂਡ ਐਂਡ ਬੋਡੀ ਦੋਨਾਂ ਨੂੰ ਕਨੈਕਟ ਕਰਨ 'ਚ ਬਹੁਤ ਹੈਲਪ ਕਰੇਗੀ। ਸੋ ਇੱਕ ਇਹ ਸਿੰਪਲ ਜਿਹਾ ਤਰੀਕਾ ਅਪਣਾ ਕੇ ਅਸੀਂ ਆਪਣੇ ਲਾਈਫ ਸਟਾਈਲ ਨੂੰ ਬੈਟਰ ਕਰ ਸਕਦੇ
ਜੀ, ਤੇ ਜਾਂਦੇ ਜਾਂਦੇ ਸੰਖੇਪ ਵਿੱਚ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਫਿਜ਼ੀਓਥੈਰੇਪੀ ਦਾ ਦਾਇਰਾ ਲਗਾਤਾਰ ਵੱਧ ਰਿਹਾ ਹੈ, ਆਉਣ ਵਾਲੇ ਸਮੇਂ 'ਚ ਤੁਸੀਂ ਕਿਹੋ ਜਿਹਾ ਵੇਖਦੇ ਹੋ ਖੇਡਾਂ ਦੇ ਖੇਤਰ ਵਿੱਚ ਫਿਜ਼ੀਓਥੈਰੇਪੀ ਦਾ ਯੋਗਦਾਨ?
ਹਾਂ। ਦੇਖੋ, ਫਿਜ਼ੀਓਥੈਰੇਪੀ ਦਾ ਜੋ ਰੋਲ ਹੈ ਉਹ ਕਾਫੀ ਵੱਧ ਰਿਹਾ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਤਾਂ ਬਹੁਤ ਅਵੇਅਰਨੈਸ ਵੀ ਆਈ ਹੈ।
ਹੂੰ
ਸੋ ਇਹਦਾ ਅੱਛਾ ਸਕੋਪ ਹੈ।
ਜੀ।
ਸੋ ਇਹਦੇ ਵਿੱਚ ਬਹੁਤ ਸਾਰੀਆਂ ਇੰਪਰੂਵਮੈਂਟਸ ਆ ਰਹੀਆਂ ਨੇ, ਨਵੀਆਂ ਮੋਡੈਲਿਟੀਜ਼ ਆ ਰਹੀਆਂ ਨੇ, ਮਸ਼ੀਨਸ ਆ ਰਹੀਆਂ ਨੇ, ਬਹੁਤ ਸਾਰੀਆਂ ਨਵੀਆਂ ਟੈਕਨੀਕਸ ਆ ਰਹੀਆਂ ਨੇ।
ਜੀ। ਜੀ।
ਸੋ ਦਾਇਰਾ ਵਧ ਹੀ ਰਿਹਾ ਅਤੇ ਅੱਗੇ ਵੀ ਬਹੁਤ ਅੱਛਾ ਰੋਲ ਪਲੇ ਕਰੇਗਾ। ਅਤੇ ਫਿਜ਼ੀਓਥੈਰੇਪੀ ਦਾ ਜੋ ਇੱਕ ਟੈਬੂ ਸੀ ਕਿ ਦਰਦ ਹੈ ਤਾਂ ਫਿਜ਼ੀਓਥੈਰੇਪਿਸਟ ਕੋਲ ਜਾਣਾ, ਉਸ ਨੂੰ ਅਸੀਂ ਥੋੜ੍ਹਾ ਜਿਹਾ ਤੋੜ ਕੇ ਅਸੀਂ ਪ੍ਰੀਵੈਂਟਿਵ ਕੇਅਰ ਵੱਲ ਜ਼ਿਆਦਾ ਜਾ ਰਹੇ ਹਾਂ ਕਿ ਸਰਜਰੀਜ਼ ਕਰਨੀਆਂ ਹੀ ਨਾ ਪੈਣ, ਆਪਰੇਟਸ ਵੱਲ ਘੱਟ ਜਾਣਾ ਪਵੇ ਅਤੇ ਅਗਰ ਹੋ ਗਿਆ ਤਾਂ ਉਸ ਤੋਂ ਬਾਅਦ ਨੋਰਮਲ ਲਾਈਫ ਸਟਾਈਲ 'ਚ ਕਿੱਦਾਂ ਆਉਣਾ, ਉਹਦੇ ਵੱਲ ਨੂੰ ਫਿਜ਼ੀਓਥੈਰੇਪੀ ਦਾ ਜਿਹੜਾ ਦਾਇਰਾ ਉਹ ਵੱਧ ਰਿਹਾ।
ਹੂੰ ਜੀ। ਜੀ। ਜੀ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ। ਸੀਮਿਤ ਸਮੇਂ ਦੇ ਵਿੱਚ ਇਸ ਵੱਡੇ ਖੇਤਰ ਬਾਰੇ ਦੀ ਮਹੱਤਤਾ ਬਾਰੇ ਚਾਨਣਾ ਪਾਇਆ।
ਜੀ,
ਤੁਸੀਂ ਵਿਸ਼ੇਸ਼ ਤੌਰ ਉੱਤੇ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.